ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਨੇ ਸਿੱਧੂ ਮੂਸੇਵਾਲੇ ਦੇ ਬਾਰੇ ਜਿਹੜੀ ਬੁੱਕ ਲਿਖੀ ਆ, ਉਹਦੇ ਖਾਸ ਦੋਸਤ ਮਨਜਿੰਦਰ ਮਾਖਾ ਨੇ ਉਹਦੇ ਕਾਂਡਾਂ ਬਾਰੇ ਗੱਲ ਕਰ ਰਹੇ ਹਾਂ। ਜਿਨ੍ਹਾਂ ਨੇ ਪਹਿਲੀਆਂ ਵੀਡੀਓਆਂ, ਪਹਿਲੇ ਕਾਂਡ ਨਹੀਂ ਦੇਖੇ ਤਾਂ ਉਹ ਚੈਨਲ ਤੇ ਜਾ ਕੇ ਕਾਂਡਾਂ ਨੂੰ ਦੇਖ ਸਕਦੇ ਨੇ ਤਾਂ ਕਿ ਚੰਗੀ ਤਰ੍ਹਾਂ ਸਮਝ ਆ ਸਕੇ, ਕਿਉਂਕਿ ਇਹਦੇ ਵਿੱਚ ਸਿੱਧੂ ਦੀ ਜ਼ਿੰਦਗੀ ਦੇ ਬਾਰੇ ਸਾਰਾ ਦੱਸਿਆ ਗਿਆ। ਜਿਹੜਾ ਉਹਦਾ ਦੋਸਤ ਸੀ, ਉਹਦੇ ਕਲੋਜ਼ ਰਿਹਾ, ਉਹਨੂੰ ਬਹੁਤ ਘਟਨਾਵਾਂ ਦਾ ਪਤਾ। ਇਹ ਬੁੱਕ ਪੜ੍ਹਨ ਤੋਂ ਬਾਅਦ ਸਿੱਧੂ ਬਾਰੇ ਚੰਗੀ ਤਰ੍ਹਾਂ ਚਾਨਣਾ ਪਾ ਸਕਦੇ ਨੇ ਲੋਕੀ ਜਿਹੜੇ ਕਿ ਉਹਨੂੰ ਫੁਕਰਾ ਕਹਿੰਦੇ ਸੀ ਜਾਂ ਉਹਨੂੰ ਹੋਸ਼ਾ ਕਹਿੰਦੇ ਸੀ। ਇਹਦੇ ਤੋਂ ਪਤਾ ਲੱਗਦਾ ਕਿ ਸਿੱਧੂ ਕਿੰਨੇ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਸੀ, ਉਹਦੀ ਜ਼ਿੰਦਗੀ ਕਿਵੇਂ ਟਸਲ ਫਸਲ ਰਹਿੰਦੀ ਸੀ। ਦੇਖਣ ਵਾਲਿਆਂ ਨੂੰ ਤਾਂ ਇਹ ਸੀ ਕਿ ਉਹ ਬਹੁਤ ਅਮੀਰ ਆ, ਉਹਦੇ ਕੋਲ ਪੈਸਾ, ਉਹ ਜਾਣ ਕੇ ਇੱਦਾਂ ਕਰਦਾ, ਫੁਕਰੀ ਮਾਰਦਾ, ਪਰ ਇਹਦੇ ਪਿੱਛੇ ਦੇ ਕੀ ਕਾਰਨ ਨੇ ਉਹ ਸਾਰੇ ਇਹਦੇ ਵਿੱਚ ਦਰਜ ਨੇ। ਤਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ kand-13 ਬਾਰੇ। ਸ਼ੁਭਦੀਪ ਸਿੱਧੂ ਮੂਸੇਵਾਲੇ ਦੀ ਜ਼ਿੰਦਗੀ ਦੇ ਕੁਝ ਐਸੇ ਭੇਦ ਵੀ ਨੇ ਜੋ ਬਹੁਤ ਘੱਟ ਲੋਕ ਜਾਣਦੇ ਨੇ। ਉਹਨੂੰ ਚਾਹੁਣ ਵਾਲੇ ਉਹ ਸਭ ਭੇਦ ਜਾਣਨਾ ਚਾਹੁੰਦੇ ਹਨ ਜਿਨ੍ਹਾਂ ਕਰਕੇ 29 ਮਈ 2022 ਦਾ ਮਨਹੂਸ ਦਿਨ ਆਇਆ। ਉਸ ਬਾਰੇ ਜਾਣਨ ਦੀ ਇੱਛਾ ਬਹੁਤ ਪ੍ਰਬਲ ਹੈ, ਇਸੇ ਲਈ ਉਸ ਬਾਰੇ ਕਈ ਤਰ੍ਹਾਂ ਦੀਆਂ ਗਲਤ ਮਲਤ ਜਾਣਕਾਰੀਆਂ ਸੋਸ਼ਲ ਮੀਡੀਆ ਦੇ ਸਹਾਰੇ ਫੈਲਾਈਆਂ ਜਾਂਦੀਆਂ ਨੇ ਤੇ ਜੋ ਅਸੀਂ ਫੋਨ ਤੇ ਵੇਖਦੇ ਹਾਂ ਉਸੇ ਤੇ ਯਕੀਨ ਕਰ ਬੈਠਦੇ ਹਾਂ। ਪਰ ਇਸ ਦੌਰ ਵਿੱਚ ਸੱਚ ਦਮ ਤੋੜ ਰਿਹਾ ਏ। ਟੈਕਨੋਲੋਜੀ ਦੇ ਇਸ ਯੁੱਗ ਵਿੱਚ ਸਭ ਕੁਝ ਭੱਬਲ ਭੂਸੇ ਵਿੱਚ ਹੈ, ਸੱਚਾਈ ਤੋਂ ਕੋਹਾਂ ਦੂਰ। ਇੱਕ ਘੱਟ ਸਮਝ ਵਾਲਾ ਵਿਅਕਤੀ ਫੋਨ ਤੇ ਬੋਲ ਰਹੇ ਘੱਟ ਸਮਝ ਵਾਲੇ ਬਲੌਗਰ ਦੀ ਗੱਲ ਨੂੰ ਹੀ ਅੰਤਮ ਸੱਚ ਸਮਝ ਬੈਠਾ ਏ। ਐਸੇ ਲੋਕਾਂ ਦੁਆਰਾ ਫੈਲਾਈਆਂ ਗਈਆਂ ਜਾਣਕਾਰੀਆਂ ਝੂਠੀਆਂ ਤਾਂ ਹੈ ਹੀ, ਨਾਲ ਨਾਲ ਸਮਾਜ ਤੇ ਨਵੀਂ ਪੀੜ੍ਹੀ ਲਈ ਖਤਰਨਾਕ ਵੀ ਨੇ। ਨਾ ਸਿਰਫ ਸਿੱਧੂ ਦੇ ਮਾਮਲੇ ਵਿੱਚ ਬਲਕਿ ਹਰ ਉਹ ਮਾਮਲੇ ਵਿੱਚ ਜੋ ਲੋਕਾਂ ਨਾਲ ਸੰਬੰਧ ਰੱਖਦਾ ਹੋਵੇ, ਬੇਸ਼ੱਕ ਉਹ ਸਮਾਜਿਕ ਜਾਂ ਧਾਰਮਿਕ ਮਾਮਲਾ ਹੋਵੇ, ਕਿਉਂਕਿ ਅੱਜ ਦੇ ਸਮੇਂ ਵਿੱਚ ਇਹ ਕਿੱਤਾ ਕਮਾਈ ਦਾ ਵੀ ਵੱਡਾ ਸਾਧਨ ਹੈ ਤੇ ਕਮਾਈ ਦੇ ਲਈ ਬਹੁਤ ਤਰ੍ਹਾਂ ਦਾ ਰਾਇਤਾ ਫੈਲਾਇਆ ਜਾਂਦਾ ਏ। ਇਹ ਰਾਇਤਾ ਧਰਮ ਨੂੰ ਲੈ ਕੇ ਜਾਂ ਕਿਸੇ ਵਿਸ਼ੇਸ਼ ਆਦਮੀ ਨੂੰ ਲੈ ਕੇ ਵੀ ਹੈ, ਜਿਸ ਕਰਕੇ ਪਿਛਲੇ ਕੁਝ ਸਾਲਾਂ ਵਿੱਚ ਅਸੀਂ ਬੌਧਿਕ ਪੱਖ ਤੋਂ ਕੰਗਾਲ ਹੋਏ ਹਾਂ। ਉਹ ਲੋਕ ਜੋ ਸਮਾਜਿਕ ਸਮੱਸਿਆਵਾਂ ਦਾ ਹੱਲ ਕਰ ਸਕਦੇ ਨੇ, ਮਾਰ ਸਕਦੇ ਨੇ, ਉਹ ਇਹ ਸਮਾਜ ਦੇ ਠੇਕੇਦਾਰ ਨੇ। ਇਸ ਲਈ ਵੀ ਇਹ ਜ਼ਰੂਰੀ ਹੋ ਜਾਂਦਾ ਕਿ ਅਸਲੀਅਤ ਸਮਾਜ ਦੇ ਸਾਹਮਣੇ ਪੇਸ਼ ਕੀਤੀ ਜਾਵੇ। ਸਿੱਧੂ ਬਾਰੇ ਕਈ ਗੱਲਾਂ ਤਾਂ ਸੁਣ ਹੈਰਾਨ ਵੀ ਹੋ ਜਾਂਦੇ ਆ ਤੇ ਹਾਸਾ ਵੀ ਆਉਂਦਾ ਏ। ਸਿੱਧੂ ਦੀ ਮੌਤ ਤੋਂ ਬਾਅਦ ਕਿਸੇ ਬਲੌਗਰ ਨੇ ਕਿਹਾ ਕਿ ਸਿੱਧੂ ਡੈਵਲ ਦੀ ਪੂਜਾ ਕਰਦਾ ਸੀ। ਬੇਸ਼ੱਕ ਅੱਜ ਇਹ ਗੱਲਾਂ ਹਾਸੇ ਵਿੱਚ ਪਾ ਅਸੀਂ ਅੱਗੇ ਤੁਰ ਜਾਂਦੇ ਹਾਂ, ਪਰ ਜੇਕਰ ਆਉਣ ਵਾਲੇ ਸਮੇਂ ਉਸ ਦੀ ਲੈਗਸੀ ਨੂੰ ਬਰਕਰਾਰ ਰੱਖਣਾ ਹੈ ਤਾਂ ਉਸ ਦੇ ਅਸਲੀ ਕਿਰਦਾਰ ਨੂੰ ਲੋਕਾਂ ਸਾਹਮਣੇ ਰੱਖਣਾ ਜ਼ਰੂਰੀ ਹੈ। ਉਸ ਲਈ ਬੇਸ਼ੱਕ ਭਾਰੀ ਕੀਮਤ ਅਦਾ ਕਰਨੀ ਪੈ ਸਕਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਨਹੀਂ ਚਾਹੁੰਦੇ ਕਿ ਸਿੱਧੂ ਦੀ ਮੌਤ ਦਾ ਉਸਦੀ ਜ਼ਿੰਦਗੀ ਦਾ ਅਸਲ ਸੱਚ ਉਸਦੇ ਚਾਹੁਣ ਵਾਲਿਆਂ ਤੱਕ ਆਵੇ। ਇਸ ਲਈ ਮੈਂ ਨਿੱਜੀ ਤੌਰ ਤੇ ਇਹ ਕੰਮ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਬਹੁਤ ਸਮਾਂ ਦਿੱਤਾ ਤੇ ਕੋਸ਼ਿਸ਼ ਕੀਤੀ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ। ਸ਼ੁਭਦੀਪ ਬਾਰੇ ਬਹੁਤ ਸਾਰੀਆਂ ਗਲਤ ਜਾਣਕਾਰੀਆਂ ਵਿੱਚੋਂ ਇੱਕ ਗਲਤ ਜਾਣਕਾਰੀ ਇਹ ਵੀ ਹੈ ਕਿ ਉਸ ਕੋਲ ਅਰਬਾਂ ਰੁਪਏ ਸੰਪਤੀ ਸੀ। ਇਸ ਬਾਰੇ ਬਹੁਤ ਕੁਝ ਵਧਾ ਚੜ੍ਹਾ ਕੇ ਪੇਸ਼ ਕੀਤਾ ਗਿਆ। ਇਸ ਦਾ ਵੱਡਾ ਕਾਰਨ ਸੋਸ਼ਲ ਮੀਡੀਆ ਤੇ YouTube blogger ਹੀ ਨੇ, ਜਿਨ੍ਹਾਂ ਕੋਲ ਸਿੱਧੂ ਦੀ ਮੌਤ ਤੋਂ ਬਾਅਦ ਇੱਕ ਤਰ੍ਹਾਂ ਦੀ ਬਹੁਤ ਖੁੱਲ੍ਹ ਸੀ ਤੇ ਉਹਨਾਂ ਨੇ ਇਸ ਗੱਲ ਦੀ ਵੀ ਲਿਹਾਜ਼ ਨਹੀਂ ਕੀਤੀ ਕਿ ਸ਼ੁਭਦੀਪ ਦੀ ਲਾਸ਼ ਹਜੇ ਘਰੇ ਹੀ ਪਈ ਆ। ਇਸ ਨੂੰ ਦਰਿੰਦਗੀ ਹੀ ਕਿਹਾ ਜਾ ਸਕਦਾ ਏ। ਉਹ ਲੋਕ ਆਪਣੇ ਕੈਮਰੇ ਲੈ ਸਿੱਧੂ ਦੀ ਹਵੇਲੀ ਉੱਪਰ ਮੰਡਰਾ ਰਹੇ ਸੀ। ਜਦੋਂ ਮੌਕਾ ਮਿਲਿਆ ਉਹਨਾਂ ਨੇ ਸਿੱਧੂ ਦਾ ਕਮਰਾ ਵੀ ਵਿਖਾਇਆ। ਹਸਪਤਾਲ ਤੋਂ ਲੈ ਕੇ ਸੰਸਕਾਰ ਤੱਕ ਦਾ ਸਾਰਾ ਮੰਜ਼ਰ ਵੀ ਬਲੌਗਰ ਭਾਈਚਾਰੇ ਨੇ ਆਪਣੇ ਹਿਸਾਬ ਨਾਲ ਹੀ ਗੱਲਾਂ ਨੂੰ ਵਧਾ ਚੜ੍ਹਾ ਪੇਸ਼ ਕੀਤਾ ਤਾਂ ਜੋ ਮੋਟੀ ਕਮਾਈ ਕਰ ਸਕਣ। ਸਿੱਧੂ ਦਾ ਸੱਥਰ ਕਈ ਲੋਕਾਂ ਲਈ ਸੁਰਖੀਆਂ ਬਟੋਰਨ ਦਾ ਪਿੜ ਤੇ ਸਿਆਸਤਦਾਨਾਂ ਲਈ ਸਿਆਸੀ ਰੋਟੀਆਂ ਪਕਾਉਣ ਵਾਲਾ ਤਵਾ ਬਣ ਗਿਆ। ਬੇਸ਼ੱਕ ਇਹ ਸਾਡਾ ਵਿਸ਼ਾ ਨਹੀਂ, ਪਰ ਇੱਥੇ ਇਹ ਕਹਿ ਦੇਣਾ ਬਣਦਾ ਕਿ ਸੋਸ਼ਲ ਮੀਡੀਆ ਦੀ ਵਰਤੋਂ ਜਾਂ ਹੋਰ ਕਈ ਕਾਰਨਾਂ ਕਰਕੇ ਅਸੀਂ ਲੋਕ ਵਿਵਹਾਰ ਭੁੱਲ ਗਏ ਹਾਂ। ਅਸੀਂ ਦੁੱਖ ਵਾਲੀ ਥਾਂ 'ਤੇ ਜਾ ਕੇ ਵੀ ਕਮਾਈ ਬਾਰੇ ਹੀ ਸੋਚ ਰਹੇ ਹੁੰਦੇ ਹਾਂ। ਸਾਡੇ ਹੰਝੂ ਮਗਰਮੱਛ ਦੇ ਹੰਝੂ ਨੇ। ਉਹਨਾਂ ਦੀ ਸਮਝ ਦੇ ਹਿਸਾਬ ਨਾਲ ਇਹ ਕਿਹਾ ਜਾ ਸਕਦਾ ਕਿ ਉਹ ਇਹ ਸਭ ਕਰ ਸਕਦੇ ਨੇ। ਪਰ ਬਹੁਤ ਹੀ ਪ੍ਰਸਿੱਧ ਨਿਊਜ਼ ਏਜੰਸੀ ਬਰਾਟ ਇੰਡੀਆ ਨੇ ਉਸ ਦੀ ਸੰਪਤੀ ਬਾਰੇ ਖੁਲਾਸੇ ਕਰਦਿਆਂ ਕਿਹਾ ਕਿ ਉਸ ਕੋਲ ਕਈ ਰੇਂਜ ਰੋਵਰਾਂ, ਟੂ ਸੀਟਰ ਗੱਡੀਆਂ, ਲੈਂਡ ਕਰੂਜ਼ਰਾਂ ਤੇ ਲਗਜ਼ਰੀ ਸਾਜ਼ੋ ਸਮਾਨ ਦੀ ਭਰਮਾਰ ਸੀ। ਦਰਅਸਲ ਇਹ ਜਾਣਕਾਰੀਆਂ ਬਹੁਤ ਗਲਤ ਨੇ। ਉਸ ਦੀ ਕਮਾਈ ਦਾ ਵੱਡਾ ਸਾਧਨ ਮਿਊਜ਼ਿਕ ਐਪਲੀਕੇਸ਼ਨਾਂ ਹੀ ਨੇ, ਜਿਨ੍ਹਾਂ ਤੋਂ ਉਸ ਦੀ ਕਮਾਈ ਹੁੰਦੀ ਹੈ। ਉਸਨੇ ਆਪਣੀ ਜ਼ਿੰਦਗੀ ਵਿੱਚ ਗਿਣਤੀ ਦੇ ਹੀ ਸ਼ੋਅ ਲਾਏ, ਜਿਸ ਦੇ ਕਈ ਕਾਰਨ ਰਹੇ। ਇੱਕ ਤਾਂ ਕਰੋਨਾ ਨੇ ਉਸਦੇ 2 ਸਾਲ ਖਰਾਬ ਕਰ ਦਿੱਤੇ, ਉਹ ਵੀ ਉਦੋਂ ਜਦੋਂ ਉਸਦਾ ਦੌਰ ਸੀ, ਉਹ ਸਿਖਰ 'ਤੇ ਸੀ। ਦੂਜਾ, ਉਹ ਵਿਆਹ ਦੇ ਪ੍ਰੋਗਰਾਮ ਨਹੀਂ ਸੀ ਲਗਾਉਂਦਾ, ਕਿਉਂਕਿ ਉਸ ਨੂੰ ਇਹ ਗੱਲ ਆਪਣੇ ਵਿਅਕਤੀਤਵ ਦੇ ਵਿਰੁੱਧ ਜਾਪਦੀ ਸੀ। ਇਸ ਲਈ ਉਹ ਗਿਣਤੀ ਦੇ ਹੀ ਸਟੇਜ ਪ੍ਰੋਗਰਾਮ ਕਰ ਸਕਿਆ। ਹਾਂ, ਇਹ ਜ਼ਰੂਰ ਹੈ ਆਉਣ ਵਾਲੇ ਸਮੇਂ ਵਿੱਚ ਉਹ ਵਰਲਡ ਟੂਰ ਕਰਨ ਜਾ ਰਿਹਾ ਸੀ। ਉਸਦੀ ਕਮਾਈ ਦਾ ਸਾਧਨ YouTube, Spotify, Wink ਅਤੇ ਹੋਰ ਕਈ ਸਾਰੀਆਂ ਐਪਲੀਕੇਸ਼ਨਾਂ ਸੀ, ਜਿਨ੍ਹਾਂ ਤੋਂ ਉਸਦੀ ਕਮਾਈ ਆਉਂਦੀ ਸੀ ਤੇ ਹੁਣ ਵੀ ਆ ਰਹੀ ਹੈ। ਉਸਦੇ ਦੋ YouTube channel ਨੇ, ਇੱਕ ਸਿੱਧੂ ਮੂਸੇਵਾਲਾ ਜਿਸ ਦੇ 25 ਮਿਲੀਅਨ ਫੋਲੋਅਰ ਹਨ, ਦੂਜਾ 911। ਦੂਜਾ ਚੈਨਲ 911 ਉਸਦੇ ਉਹਨਾਂ ਆਰਟਿਸਟਾਂ ਨੂੰ ਪ੍ਰਮੋਟ ਕਰਨ ਲਈ ਬਣਾਇਆ ਸੀ ਜੋ ਕਲਾ ਦੇ ਪੱਖ ਤੋਂ ਧਨੀ ਸੀ ਪਰ ਧਨ ਦੇ ਪੱਖ ਤੋਂ ਕਮਜ਼ੋਰ। ਉਸਨੇ ਬਹੁਤ ਸਾਰੇ ਨਵੇਂ ਮੁੰਡਿਆਂ ਦੇ ਗੀਤ 911 ਤੋਂ ਵੀ ਛੱਡੇ। ਉਸਨੇ ਆਪਣੇ ਤੁਰ ਜਾਣ ਤੱਕ ਲਗਭਗ 65 ਤੋਂ 70 ਏਕੜ ਖੇਤੀਬਾੜੀ ਯੋਗ ਜ਼ਮੀਨ, ਕੁਝ ਸ਼ਹਿਰੀ ਪ੍ਰਾਪਰਟੀ, ਇੱਕ ਘਰ ਕੈਨੇਡਾ ਤੇ ਮੂਸੇ ਪਿੰਡ ਹਵੇਲੀ ਬਣਾਈ ਸੀ। ਉਸ ਕੋਲ ਇੱਕ ਲੈਂਡ ਕਰੂਜ਼ਰ, ਇੱਕ ਫੋਰਚੂਨਰ, ਇੱਕ ਸਕੋਰਪੀਓ, ਇੱਕ ਜੀਪ, ਚਾਰ ਟਰੈਕਟਰ, ਇੱਕ ਬੁਲਟ ਮੋਟਰਸਾਈਕਲ ਸੀ। ਪਰ ਇੱਕ ਲੈਂਡ ਕਰੂਜ਼ਰ ਜੋ ਉਸਨੇ ਬਹੁਤ ਮਿਹਨਤ ਤੇ ਸ਼ੌਂਕ ਨਾਲ ਲਈ ਸੀ, ਉਹ ਉਸਦੇ ਤੁਰ ਜਾਣ ਬਾਅਦ ਵੇਚ ਦਿੱਤੀ ਗਈ। ਉਸਦੇ ਕਾਰਨ ਨਹੀਂ ਪਤਾ, ਪਰ ਇਹ ਜ਼ਰੂਰ ਪਤਾ ਕਿ ਇੱਕ ਸਧਾਰਨ ਪਰਿਵਾਰ ਵਿੱਚੋਂ ਉੱਠ ਲੈਂਡ ਕਰੂਜ਼ਰ ਲੈਣੀ ਨਵੀਂ ਪੀੜ੍ਹੀ ਲਈ ਉਦਾਹਰਨ ਸੀ। ਉਸ ਕਾਰ ਨੂੰ ਵੇਖ ਲੋਕਾਂ ਉਤਸ਼ਾਹਿਤ ਹੋਣਾ ਸੀ। ਉਹ ਸਿਰਫ ਇੱਕ ਕਾਰ ਨਹੀਂ ਸੀ, ਸ਼ਾਇਦ ਇਮੋਸ਼ਨ ਵੀ ਸੀ ਜਿਸ ਨਾਲ ਉਸਦੇ ਚਾਹੁਣ ਵਾਲੇ ਜੁੜੇ ਸੀ। ਬੇਸ਼ੱਕ ਉਹ ਇਹ ਕਾਰ ਨੂੰ ਬਹੁਤ ਘੱਟ ਚਲਾਉਂਦਾ ਸੀ। ਚਲਾਉਣ ਲਈ ਉਹ ਆਪਣੀ ਪਸੰਦੀਦਾ ਫੋਰਚੂਨਰ ਹੀ ਰੱਖਦਾ ਸੀ। ਜਿਸ ਕਾਰ 'ਤੇ ਉਹ ਆਖਰੀ ਸਮੇਂ ਸੀ, ਉਹ ਕਿਸੇ ਹੋਰ ਦੀ ਥਾਰ ਕਾਰ ਸੀ। ਉਸਦੇ ਤੁਰ ਜਾਣ ਬਾਅਦ ਇੱਕਦਮ ਉਸਦੀ ਜ਼ਿੰਦਗੀ ਵਿੱਚ ਦੇਸ਼ ਵਿਦੇਸ਼ ਤੋਂ ਲੋਕਾਂ ਦਿਲਚਸਪੀ ਵਿਖਾਈ, ਜਿਸ ਕਰਕੇ ਉਸ ਨੂੰ ਬਹੁਤ ਸੁਣਿਆ ਗਿਆ ਤੇ ਉਸ ਦੀ ਆਮਦਨੀ ਵਿੱਚ ਵੱਡਾ ਉਛਾਲ ਵੀ ਆਇਆ। ਪਰ ਜਿਵੇਂ ਸ਼ੁਰੂ ਵਿੱਚ ਦੱਸਿਆ ਜਾ ਚੁੱਕਿਆ ਕਿ ਸ਼ੁਭਦੀਪ ਦਾ ਪਰਿਵਾਰ ਬਹੁਤ ਸਧਾਰਨ ਜ਼ਿੰਦਗੀ ਬਤੀਤ ਕਰਦਾ ਸੀ ਤੇ ਕਰ ਵੀ ਰਿਹਾ। ਇਹ ਆਮ ਹੀ ਕਿਹਾ ਜਾਂਦਾ ਕਿ ਬੰਦੇ ਦੀ ਅਸਲ ਜਾਇਦਾਦ ਉਸਦੇ ਆਪਦੇ ਲੋਕ ਹੁੰਦੇ ਨੇ, ਜਿਨ੍ਹਾਂ 'ਤੇ ਉਹ ਅੱਖਾਂ ਬੰਦ ਕਰ ਯਕੀਨ ਕਰ ਸਕੇ। ਇੱਥੇ ਕੁਝ ਖਾਸ ਲੋਕਾਂ ਦਾ ਜ਼ਿਕਰ ਕਰਨਾ ਬਣਦਾ ਹੈ। ਕੁਝ ਐਸੇ ਲੋਕ ਜਿਨ੍ਹਾਂ ਬਿਨਾਂ ਉਸਦੀ ਜੀਵਨ ਕਹਾਣੀ ਲਿਖਣਾ ਸੰਭਵ ਨਹੀਂ। ਆਮ ਖਾਸ ਨੂੰ ਮਿਲਾ ਕੇ ਗਿਣਤੀ ਲਗਭਗ 150 ਤੋਂ 200 ਦੀ ਹੈ, ਜਿਨ੍ਹਾਂ ਲੋਕਾਂ ਨਾਲ ਉਹ ਵਰਤਦਾ ਸੀ। ਪਰ ਜਿਵੇਂ ਉਸਦੇ ਆਪਦੇ ਆਖਰੀ ਦਿਨਾਂ ਦੀ ਇੱਕ ਇੰਟਰਵਿਊ ਵਿੱਚ ਕਿਹਾ ਕਿ ਲਗਭਗ ਸਾਰੇ ਦੋਸਤ ਉਸਨੂੰ ਛੱਡ ਗਏ। ਇਹ ਬਿਲਕੁਲ ਸੱਚ ਗੱਲ ਹੈ, ਉਸ ਨਾਲ ਵਰਤਣ ਵਾਲੇ ਬਹੁਤ ਲੋਕ ਉਸਨੂੰ ਛੱਡ ਗਏ। ਇਹ ਗੱਲ ਉਸਨੇ ਆਪਣੇ ਮੂੰਹੋਂ ਆਪ ਕਹੀ ਹੈ। ਭਾਵੇਂ ਮੀਡੀਆ, ਸੋਸ਼ਲ ਮੀਡੀਆ 'ਤੇ ਜੋ ਚੱਲਦਾ ਹੈ ਉਹ ਪੂਰਾ ਸੱਚ ਨਹੀਂ ਹੁੰਦਾ। ਅਕਸਰ ਲੋਕ ਇੰਟਰਵਿਊ ਦਾ ਇੱਕ ਕਲਿੱਪ ਕੱਟ ਕੇ ਪਾ ਦਿੰਦੇ ਨੇ, ਜਿਸ ਨਾਲ ਪੂਰੀ ਗੱਲ ਦੇ ਅਰਥ ਹੀ ਬਦਲ ਜਾਂਦੇ ਨੇ। ਜੋ ਲੋਕ ਰੀਲਾਂ 'ਤੇ ਮੀਡੀਆ ਸਾਹਮਣੇ ਜ਼ਿਆਦਾ ਪ੍ਰਟੈਂਡ ਕਰਦੇ ਰਹੇ, ਉਹ ਸਿੱਧੂ ਦੇ ਬਹੁਤ ਨੇੜੇ ਸੀ। ਉਹ ਮਹਿਜ਼ ਸੁਰਖੀਆਂ ਹੀ ਬਟੋਰਨ ਦਾ ਤਰੀਕਾ ਹੈ ਤੇ ਅੱਜ ਵੀ ਸੁਰਖੀਆਂ ਬਟੋਰ ਰਹੇ ਨੇ। ਸਿੱਧੂ ਦੇ ਰਿਸ਼ਤੇ ਆਪਣੇ ਰਿਸ਼ਤੇਦਾਰਾਂ ਤੇ ਸਕੇ ਸੰਬੰਧੀਆਂ ਦੇ ਨਾਲ ਬਹੁਤੇ ਚੰਗੇ ਨਹੀਂ ਸੀ, ਪਰ ਇਹ ਗੱਲ ਸਾਰੇ ਰਿਸ਼ਤੇਦਾਰਾਂ 'ਤੇ ਲਾਗੂ ਨਹੀਂ ਹੁੰਦੀ। ਆਪਣੀਆਂ ਮਾਸੀਆਂ ਨਾਲ ਉਸਦਾ ਬਹੁਤ ਪਿਆਰ ਸੀ। ਉਹ ਕਈ ਕਰੀਬੀਆਂ ਨੂੰ ਪਸੰਦ ਨਹੀਂ ਸੀ ਕਰਦਾ।
ਇਸ ਦਾ ਕਾਰਨ ਇਹ ਸੀ, ਜਦੋਂ ਉਹ ਆਮ ਸੀ, ਜਦੋਂ ਉਹ ਲੋੜਵੰਦ ਸੀ, ਜਦੋਂ ਉਹ ਕੁਝ ਵੀ ਨਹੀਂ ਸੀ ਬਣਿਆ, ਉਸ ਨੂੰ ਉਹਨਾਂ ਲੋਕਾਂ ਨੇ ਟਿੱਚ ਨਹੀਂ ਸੀ ਜਾਣਿਆ, ਸਗੋਂ ਮਿਹਣੇ ਦਿੱਤੇ ਤੇ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ। ਉਹ ਲੋਕ ਇਸ ਨੂੰ ਇਸ ਕਰਕੇ ਨਹੀਂ ਸੀ ਬੁਲਾਉਂਦੇ ਕਿਉਂਕਿ ਉਹਨਾਂ ਕੋਲ ਦੋ ਪੈਸੇ ਜ਼ਿਆਦਾ ਸੀ। ਜਦੋਂ ਉਹ ਲੁਧਿਆਣੇ ਪੜ੍ਹਦਾ ਸੀ ਤਾਂ ਉਸਨੇ ਇਹਨਾਂ ਗੱਲਾਂ ਦਾ ਸਾਹਮਣਾ ਕੀਤਾ। ਉਸਦੇ ਆਪਦੇ ਪਰਿਵਾਰਕ ਮੈਂਬਰ ਵੀ ਲੁਧਿਆਣੇ ਹੀ ਪੜ੍ਹਦੇ ਸੀ, ਪਰ ਰਹਿੰਦੇ ਦੂਰ ਸੀ। ਕਾਰਨ ਕੀ ਸੀ? ਉਹ ਬਹੁਤ ਸਾਦਾ ਸੀ। ਜਦੋਂ ਉਹ ਸੁਪਰਸਟਾਰ ਸੀ, ਉਹੀ ਲੋਕੀ ਉਸਦੇ ਪਿੱਛੇ ਪਿੱਛੇ ਫਿਰਦੇ ਸੀ, ਪਰ ਫਿਰ ਉਹ ਕਿਸੇ ਦੇ ਹੱਥ ਨਹੀਂ ਆਇਆ। ਉਸ ਦੀ ਜ਼ਿੰਦਗੀ 'ਚ ਅਹਿਮ ਪਾਤਰਾਂ ਵਿੱਚੋਂ ਇੱਕ ਪਾਤਰ ਰਜਿੰਦਰ ਸਿੰਘ ਸਿੱਧੂ ਉਰਫ ਰਜਿੰਦਰ ਚਾਚਾ, ਜੋ ਮੂਸੇ ਪਿੰਡ ਤੋਂ ਹੈ ਤੇ ਜਿਸ ਦਾ ਜ਼ਿਕਰ ਸਿੱਧੂ ਦੀ ਮੌਤ ਤੋਂ ਬਾਅਦ ਕਦੇ ਨਹੀਂ ਹੋਇਆ। ਰਜਿੰਦਰ ਚਾਚਾ ਉਸਦੇ ਸਭ ਤੋਂ ਵੱਧ ਕਰੀਬ ਰਹੇ ਲੋਕਾਂ ਵਿੱਚੋਂ ਇੱਕ ਸੀ। ਰਜਿੰਦਰ ਚਾਚਾ ਤੇ ਸਰਦਾਰ ਬਲਕੌਰ ਸਿੰਘ ਬਹੁਤ ਪੁਰਾਣੇ ਦੋਸਤ ਨੇ। ਸਿੱਧੂ ਦੇ ਜਨਮ ਦੇ ਸਮੇਂ ਤੋਂ ਵੀ ਪਹਿਲਾਂ ਦੇ ਦੋਸਤ। ਰਜਿੰਦਰ ਚਾਚਾ ਦੱਸਦੇ ਕਿ ਸਿੱਧੂ ਨਾਲ ਉਸਦਾ ਪਿਆਰ ਬਚਪਨ ਤੋਂ ਰਿਹਾ। ਜਦੋਂ ਸਿੱਧੂ ਕੈਨੇਡਾ ਤੋਂ ਵਾਪਸ ਆਇਆ ਤਾਂ ਧਮਕੀਆਂ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਸੀ। ਸਿੱਧੂ ਪਰਿਵਾਰ ਨੂੰ ਭਰੋਸੇਯੋਗ ਬੰਦਿਆਂ ਦੀ ਤਲਾਸ਼ ਸੀ ਜੋ ਮੋਢੇ ਨਾਲ ਮੋਢਾ ਜੋੜ ਖੜ੍ਹ ਸਕਣ ਤੇ ਬਲਕੌਰ ਸਿੰਘ ਲਈ ਸ਼ਾਇਦ ਰਜਿੰਦਰ ਤੋਂ ਵੱਧ ਕੇ ਭਰੋਸੇਮੰਦ ਬੰਦਾ ਹੋਰ ਕੋਈ ਨਹੀਂ ਸੀ। ਇਸ ਲਈ ਸਿੱਧੂ ਦੇ ਕੈਨੇਡਾ ਤੋਂ ਵਾਪਸ ਆਉਣ ਤੋਂ ਬਾਅਦ ਹੀ ਬਲਕੌਰ ਸਿੰਘ ਦੇ ਕਹਿਣ ਤੇ ਰਜਿੰਦਰ ਚਾਚਾ ਸਿੱਧੂ ਦਾ ਹਮਸਾਇਆ ਬਣ ਨਾਲ ਤੁਰਦਾ ਰਿਹਾ। ਉਸ ਸਮੇਂ ਜਦੋਂ ਸਿੱਧੂ ਕੋਲ ਆਪਣਾ ਕੋਈ ਹਥਿਆਰ ਨਹੀਂ ਸੀ, ਚਾਚੇ ਦਾ ਹੀ ਹਥਿਆਰ ਸਿੱਧੂ ਕੋਲ ਰੱਖਦਾ ਸੀ। ਜਿੱਥੇ ਵੀ ਜਾਣਾ ਹੁੰਦਾ ਸੀ ਰਜਿੰਦਰ ਚਾਚਾ ਨਾਲ ਹੁੰਦਾ ਸੀ, ਕਿਉਂਕਿ ਬਾਪੂ ਬਲਕੌਰ ਸਿੰਘ ਨੌਕਰੀ ਪੇਸ਼ੇ ਵਾਲਾ ਆਦਮੀ ਸੀ। ਉਸ ਵਕਤ ਚਾਚਾ ਹੀ ਸਿੱਧੂ ਦਾ ਮੈਨੇਜਰ ਸੀ, ਉਹ ਹੀ ਸਿੱਧੂ ਦਾ ਸਿਕਿਉਰਿਟੀ ਇੰਚਾਰਜ ਸੀ, ਉਹੀ ਸਿੱਧੂ ਦਾ ਡਰਾਈਵਰ ਸੀ, ਉਹੀ ਸਲਾਹਕਾਰ ਤੇ ਉਹੀ ਸਿੱਧੂ ਦਾ ਦੋਸਤ ਸੀ। ਸਾਰੇ ਕੰਮਾਂ ਦੀ ਜਵਾਬਦੇਹੀ ਉਸੇ ਦੀ ਹੀ ਹੁੰਦੀ ਸੀ। 2021 ਤੱਕ ਰਜਿੰਦਰ ਸਿੱਧੂ ਦਾ ਘਰ ਮੂਸੇ ਪਿੰਡ ਦਾ ਗੈਸਟ ਹਾਊਸ ਬਣਿਆ ਰਿਹਾ। ਇਸ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਇਸ ਗੱਲ ਦੀ ਗਵਾਹੀ ਸੋਸ਼ਲ ਮੀਡੀਆ ਤੇ ਘੁੰਮਣ ਵਾਲੀਆਂ ਵੀਡੀਓਜ਼ ਭਰਦੀਆਂ ਨੇ। ਕਈ ਗੀਤਾਂ ਸਮੇਤ ਦੋਵੇਂ ਫਿਲਮਾਂ ਦੀ ਸ਼ੂਟਿੰਗ ਵੀ ਰਜਿੰਦਰ ਸਿੱਧੂ ਦੇ ਘਰ ਹੋਈ। ਅਕਸਰ ਜਦੋਂ ਵਿਵਾਦ ਹੁੰਦਾ, ਸਿੱਧੂ ਦੀ ਹਮਾਇਤ ਤੇ ਆਉਣ ਵਾਲੇ ਦੋਸਤ ਰਜਿੰਦਰ ਸਿੱਧੂ ਦੇ ਘਰ ਰੁਕਦੇ ਤੇ ਜਦੋਂ ਸਿੱਧੂ ਪਰਿਵਾਰ ਸਮੇਤ ਕੈਨੇਡਾ ਵਿੱਚ ਸੀ, ਉਸ ਸਮੇਂ ਵੀ ਹਵੇਲੀ ਦੀ ਉਸਾਰੀ ਰਜਿੰਦਰ ਚਾਚੇ ਨੇ ਹੀ ਕਰਵਾਈ ਸੀ। ਜਿਸ ਵੀ ਵਿਅਕਤੀ ਨੇ ਸਿੱਧੂ ਨੂੰ ਮਿਲਣਾ ਜਾਂ ਕੋਈ ਹੋਰ ਵੀ ਕੰਮ ਕਰਨਾ ਹੁੰਦਾ, ਇੱਥੋਂ ਤੱਕ ਕਿ ਫੋਟੋ ਕਰਵਾਉਣ ਆਏ ਫੈਨ ਵੀ ਚਾਚੇ ਦੀ ਮਨਜ਼ੂਰੀ ਨਾਲ ਹੀ ਅੱਗੇ ਜਾ ਸਕਦੇ ਸੀ। ਸਭ ਤਰ੍ਹਾਂ ਦੀਆਂ ਕਾਲਾਂ ਰਜਿੰਦਰ ਹੀ ਵੇਖਦਾ ਸੀ, ਪਰ ਸਿੱਧੂ ਨੂੰ ਬਹੁਤ ਪਿਆਰ ਕਰਨ ਵਾਲੇ ਲੋਕ ਤੇ ਉਸਦੀ ਜ਼ਿੰਦਗੀ ਤੇ ਨਜ਼ਰ ਰੱਖਣ ਵਾਲੇ ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਅਜਿਹਾ ਕੀ ਹੋਇਆ ਜਿਸ ਕਰਕੇ ਸਿੱਧੂ ਅਤੇ ਰਜਿੰਦਰ ਚਾਚੇ ਵਿਚਕਾਰ ਦੂਰੀਆਂ ਆ ਗਈਆਂ, ਕਿਉਂਕਿ ਮੌਤ ਤੋਂ ਕੁਝ ਮਹੀਨੇ ਪਹਿਲਾਂ ਆਪਸੀ ਮਤਭੇਦ ਦੇ ਚੱਲਦਿਆਂ ਚਾਚਾ ਸਿੱਧੂ ਤੋਂ ਦੂਰ ਹੋ ਗਿਆ। ਇਹਨਾਂ ਦੂਰੀਆਂ ਦੇ ਕਈ ਕਾਰਨ ਨੇ, ਦੋਵੇਂ ਪੱਖਾਂ ਦੇ ਆਪੋ ਆਪਣੇ ਕਾਰਨ ਨੇ। ਇਸ ਗੱਲ ਤੇ ਮੋਹਰ ਨਹੀਂ ਲਗਾਈ ਜਾ ਸਕਦੀ ਕਿ ਕੌਣ ਸਹੀ ਕੌਣ ਗਲਤ ਹੈ, ਕਿਉਂਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਰਜਿੰਦਰ ਸਿੱਧੂ ਤੇ ਸ਼ੁਭਦੀਪ ਦਾ ਪਰਿਵਾਰ ਕਿਸੇ ਵੇਲੇ ਇੱਕ ਸੀ। ਸਿੱਧੂ ਪਰਿਵਾਰ ਅਨੁਸਾਰ ਇੱਕ ਸ਼ੋਅ ਦੀ ਬੁਕਿੰਗ ਰਜਿੰਦਰ ਚਾਚੇ ਨੇ ਫੜੀ ਸੀ, ਪਰ ਉਹ ਹੀ ਸ਼ੋਅ ਸਿੱਧੂ ਨੇ ਕਿਸੇ ਹੋਰ ਰਾਹੀਂ ਬੁੱਕ ਕਰ ਲਿਆ ਸੀ, ਜਿਸ ਕਰਕੇ ਗੁੱਸਾ ਵਧਿਆ। ਕਾਰਨ ਸੀ ਕਿ ਜਿਸ ਰੇਟ 'ਚ ਚਾਚੇ ਨੇ ਸ਼ੋਅ ਬੁੱਕ ਕੀਤਾ ਸੀ, ਉਸੇ ਰੇਟ 'ਚ ਹੀ ਸਿੱਧੂ ਨੇ ਕਿਸੇ ਹੋਰ ਦੇ ਕਹਿਣ ਤੇ ਸ਼ੋਅ ਲਗਾ ਦਿੱਤਾ, ਜਿਸ ਕਰਕੇ ਚਾਚਾ ਗੁੱਸੇ ਹੋਇਆ, ਕਿਉਂਕਿ ਚਾਚੇ ਨੂੰ ਲੱਗਿਆ ਕਿ ਉਸਦੀ ਜ਼ਬਾਨ ਨਹੀਂ ਰੱਖੀ ਗਈ ਤੇ ਅਗਲਾ ਚਾਚੇ ਨੂੰ ਇਸ ਗੱਲ ਦਾ ਮਿਹਣਾ ਮਾਰ ਗਿਆ ਕਿ ਉਹ ਵਿੱਚੋਂ ਪੈਸੇ ਭਾਲਦਾ ਸੀ। ਦੂਜਾ ਵੱਡਾ ਕਾਰਨ ਜੋ ਰਜਿੰਦਰ ਸਿੱਧੂ ਦੱਸਦਾ।
ਉਹ ਇਹ ਹੈ ਕਿ ਜਿਸ ਬਾਰੇ ਸਾਰੇ ਲੋਕ ਹੁਣ ਤੱਕ ਸਵਾਲ ਪੁੱਛਦੇ ਆਏ ਨੇ ਕਿ ਇਹ ਕਿਵੇਂ ਸੰਭਵ ਹੋ ਸਕਦਾ ਕਿ ਸਿੱਧੂ ਦੇ ਇੰਨੇ ਗਾਣੇ ਲੀਕ ਹੁੰਦੇ ਹੋਣ। ਜਿਵੇਂ ਪਹਿਲਾਂ ਦੱਸਿਆ, 2018 ਤੱਕ ਦਾ ਕਨਵਰ ਨੇ ਜਗਤਾਰ ਮੂਸੇ ਦੇ ਨਾਲ ਰਲ ਫੋਕ ਮਾਫੀਆ ਰਾਹੀਂ ਉਸਦੇ 47 ਗੀਤ ਲੀਕ ਕੀਤੇ। ਭਾਵੇਂ ਹੋਰਾਂ ਨੇ ਵੀ ਗੀਤ ਲੀਕ ਕੀਤੇ, ਸਨੀ ਮਾਲਟਨ ਤੇ ਬਿੱਗ ਬਾਟ ਨੇ ਵੀ ਗੀਤ ਲੀਕ ਕੀਤੇ, ਪਰ ਜਦੋਂ ਇਹਨਾਂ ਸਭ ਤੋਂ ਖਹਿੜਾ ਛੁੱਟ ਗਿਆ ਉਦੋਂ ਵੀ ਗੀਤ ਲੀਕ ਹੁੰਦੇ ਰਹੇ, ਜਿਸ ਕਰਕੇ ਸਭ ਨੂੰ ਲੱਗਦਾ ਸੀ ਕਿ ਉਹ ਜਾਣਬੁੱਝ ਕੇ ਗੀਤ ਲੀਕ ਕਰਦਾ ਸੀ, ਪਰ ਇਹੋ ਜਿਹਾ ਕੁਝ ਵੀ ਨਹੀਂ ਸੀ। ਦਰਅਸਲ ਇਹ ਗੀਤ ਲੀਕ ਕਰਨ ਦਾ ਆਰੋਪ ਸਿੱਧੂ ਦੇ ਕਰੀਬੀ ਰਿਸ਼ਤੇਦਾਰ ਉੱਪਰ ਹੈ। ਜਦੋਂ ਸਿੱਧੂ ਤੇ AK-47 ਦਾ ਪਰਚਾ ਹੋਇਆ ਤਾਂ ਉਹ ਘਰੋਂ ਬਾਹਰ ਹਰਿਆਣੇ ਦੇ ਢੇਰ ਪਿੰਡ 'ਚ ਠਹਿਰਿਆ ਹੋਇਆ ਸੀ। ਢੇਰ ਪਿੰਡ ਟੋਹਾਣੇ ਸਾਈਡ ਹੈ, ਜਿੱਥੇ ਰਜਿੰਦਰ ਚਾਚੇ ਦੀ ਭੈਣ ਵਿਆਹੀ ਹੋਈ ਹੈ। ਅਕਸਰ ਜਦੋਂ ਕੋਈ ਐਸਾ ਪੁਲਿਸ ਚੱਕਰ ਪੈਂਦਾ ਸੀ ਤਾਂ ਸਿੱਧੂ ਢੇਰ ਮਾਸੜ ਹੋਣਾ ਕੋਲ ਚਲਾ ਜਾਂਦਾ ਸੀ। ਉਦੋਂ ਵੀ ਸਿੱਧੂ ਢੇਰ ਪਿੰਡ ਗਿਆ ਹੋਇਆ ਸੀ, ਪਰ ਉਦੋਂ ਹੀ ਸੰਜੂ ਗੀਤ ਲੀਕ ਹੋ ਗਿਆ, ਜਿਸ ਦੇ ਬੋਲ ਸਨ ਗੱਭਰੂ ਤੇ ਕੇਸ ਜਿਹੜਾ ਸੰਜੇ ਦੱਤ ਤੇ, ਜਿਸ ਕਰਕੇ ਪੁਲਿਸ ਨੇ ਬਹੁਤ ਕਸ ਕਰ ਰੱਖੀ ਸੀ। ਸਿੱਧੂ ਆਪਣੇ ਫੋਨ ਘਰ ਹੀ ਰੱਖ ਗਿਆ ਸੀ ਤਾਂ ਜੋ ਲੋਕੇਸ਼ਨ ਨਾ ਟਰੇਸ ਹੋ ਸਕੇ। ਉਸ ਕੋਲ ਆਪਣੇ ਉਸੇ ਰਿਸ਼ਤੇਦਾਰ ਦਾ ਫੋਨ ਸੀ। ਗੀਤ ਲੀਕ ਹੋਣ ਕਾਰਨ ਸਿੱਧੂ ਬਹੁਤ ਪਰੇਸ਼ਾਨ ਸੀ। ਉਸੇ ਵਕਤ ਫੋਨ ਫਰੋਲਦਿਆਂ ਉਸ ਨੂੰ ਆਪਣੇ ਰਿਸ਼ਤੇਦਾਰ ਦੇ ਫੋਨ ਵਿੱਚੋਂ 9 ਅਨਰਿਲੀਜ਼ਡ ਗੀਤ ਮਿਲ ਗਏ। ਉਸੇ ਵਕਤ ਉਸ ਦਾ ਪਾਰਾ ਸੱਤਵੇਂ ਅਸਮਾਨ ਤੇ ਸੀ। ਰਾਤੋਂ ਰਾਤ ਉਹ ਪਿੰਡਾਂ ਵਿੱਚੋਂ ਹੁੰਦਾ ਘਰ ਆਇਆ। ਪੁਲਿਸ ਵੀ ਉਹਦੀ ਤਲਾਸ਼ ਵਿੱਚ ਸੀ। ਪਿੰਡ ਪੁਲਿਸ ਦੋ ਗੇੜੇ ਮਾਰ ਗਈ ਸੀ। ਘਰ ਜਾ ਵੇਖਿਆ ਤਾਂ ਉਹ ਰਿਸ਼ਤੇਦਾਰ ਉੱਪਰੋਂ ਸਿੱਧੂ ਦੇ ਫੋਨ ਵੀ ਇਸਤੇਮਾਲ ਕਰ ਰਿਹਾ ਸੀ। ਸਿੱਧੂ ਨੇ ਘਰ ਆ ਕੇ ਉਸ ਨਾਲ ਬਹੁਤ ਕਲੇਸ਼ ਕੀਤਾ, ਜਿਸ ਕਰਕੇ ਉਸ ਰਿਸ਼ਤੇਦਾਰ ਤੋਂ ਸਾਰੀਆਂ ਜ਼ਿੰਮੇਵਾਰੀਆਂ ਵਾਪਸ ਲੈ ਲਈਆਂ ਤੇ ਉਸ ਨੂੰ ਮੂਸੇ ਤੋਂ ਜਾਣਾ ਪਿਆ। ਇਸ ਸਾਰੀ ਘਟਨਾ ਤੋਂ ਬਾਅਦ ਸਿੱਧੂ ਦੇ ਨੇੜਲੇ ਕੁਝ ਲੋਕਾਂ ਨੇ ਇਹ ਘਟਨਾ ਦਾ ਜ਼ਿੰਮੇਵਾਰ ਰਜਿੰਦਰ ਨੂੰ ਠਹਿਰਾਇਆ ਤੇ ਕਿਹਾ ਕਿ ਇਹ ਸਭ ਕੁਝ ਜਾਣਬੁੱਝ ਕੇ ਉਸਦੇ ਰਿਸ਼ਤੇਦਾਰ ਨੂੰ ਦੂਰ ਕਰਨ ਲਈ ਕੀਤਾ ਗਿਆ ਸੀ, ਜਿਸ ਕਰਕੇ ਪਰਿਵਾਰ ਦੇ ਕੁਝ ਮੈਂਬਰਾਂ ਨਾਲ ਚਾਚੇ ਦੀਆਂ ਦੂਰੀਆਂ ਵੱਧ ਗਈਆਂ। ਪਰ ਸਿੱਧੂ ਨੇ ਰਜਿੰਦਰ ਚਾਚੇ ਦਾ ਖਹਿੜਾ ਨਹੀਂ ਸੀ ਛੱਡਿਆ, ਉਸ ਨੇ ਉਸ ਰਿਸ਼ਤੇਦਾਰ ਤੋਂ ਦੂਰੀ ਬਣਾ ਲਈ। ਬਾਅਦ ਵਿੱਚ ਇਹ ਵੀ ਕਿਹਾ ਗਿਆ ਕਿ ਰਜਿੰਦਰ ਸਿੱਧੂ ਦੇ ਫੈਨਸ ਤੋਂ ਗਿਫਟ ਲੈਂਦਾ ਏ, ਪਰ ਸਭ ਹੋਣ ਦੇ ਬਾਵਜੂਦ ਸਿੱਧੂ ਦਾ ਰਜਿੰਦਰ ਤੇ ਯਕੀਨ ਸੀ। ਇਸ ਲਈ ਬਹੁਤ ਸਮਾਂ ਸਿੱਧੂ ਰਜਿੰਦਰ ਚਾਚੇ ਨਾਲ ਪਰਿਵਾਰ ਦੀ ਨਾਰਾਜ਼ਗੀ ਦੇ ਬਾਵਜੂਦ ਵਰਤਦਾ ਰਿਹਾ। ਪਰ ਜਦੋਂ ਖਤਰਾ ਲੋੜ ਤੋਂ ਜ਼ਿਆਦਾ ਵੱਧ ਗਏ ਤਾਂ ਚਾਚਾ ਕਹਿੰਦਾ ਕਿ ਉਹ ਉਸ ਸਮੇਂ ਬਿਲਕੁਲ ਦੂਰ ਹੋ ਗਿਆ, ਜਦੋਂ ਸਿੱਧੂ ਦੇ ਨਾਲ ਨਾਲ ਉਸ ਨੂੰ ਵੀ ਧਮਕੀਆਂ ਆਉਣ ਲੱਗੀਆਂ ਤੇ ਬਲਕੌਰ ਸਿੰਘ ਤੇ ਸਿੱਧੂ ਇੰਗਲੈਂਡ ਚਲੇ ਗਏ, ਜਿਸ ਕਰਕੇ ਰਿਸ਼ਤੇਦਾਰਾਂ ਤੇ ਪਰਿਵਾਰਕ ਮੈਂਬਰਾਂ ਨੇ ਇਸ ਗੱਲ ਦੀ ਨਾਰਾਜ਼ਗੀ ਜ਼ਾਹਿਰ ਕੀਤੀ ਕਿ ਦਿਨ ਰਾਤ ਚਾਚਾ ਸਿੱਧੂ ਲਈ ਕੰਮ ਕਰਦਾ ਏ, ਪਰ ਉਸ ਦੀ ਸੁਰੱਖਿਆ ਬਾਰੇ ਕਿਸੇ ਨੇ ਨਹੀਂ ਸੋਚਿਆ ਤੇ ਉਹ ਇੱਥੇ ਇਕੱਲਾ ਰਹਿ ਗਿਆ। ਜਿਸ ਤੋਂ ਬਾਅਦ ਉਸ ਨੇ ਸਿੱਧੂ ਪਰਿਵਾਰ ਤੋਂ ਪੱਕੇ ਤੌਰ ਤੇ ਦੂਰੀ ਬਣਾ ਲਈ ਤੇ ਆਪਣੇ ਖੇਤੀਬਾੜੀ ਦੇ ਕੰਮਾਂ ਵਿੱਚ ਜੁਟ ਗਿਆ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਉਸ ਦੀ ਸਿਕਿਉਰਿਟੀ ਬਾਰੇ ਕਿਸੇ ਨੇ ਨਹੀਂ ਸੋਚਿਆ। ਇਹ ਰਜਿੰਦਰ ਸਿੰਘ ਉਰਫ ਚਾਚੇ ਦੇ ਦੱਸਣ ਦੀ ਗੱਲ ਹੈ। ਭਾਵੇਂ ਵੋਟਾਂ ਸਮੇਂ ਸਿੱਧੂ ਦੇ ਕੁਝ ਸਿਆਣੇ ਲੋਕਾਂ ਦੇ ਯਤਨਾਂ ਸਦਕਾ ਉਹ ਨੇੜੇ ਹੋਏ, ਪਰ ਰਿਸ਼ਤੇ ਵਿੱਚ ਗੰਢ ਪੈ ਚੁੱਕੀ ਸੀ। ਇਹ ਉਸ ਦੀ ਜ਼ਿੰਦਗੀ ਦਾ ਸੱਚ ਹੈ ਕਿ ਉਸ ਦੇ ਬਹੁਤ ਕਰੀਬ ਰਹੇ ਲੋਕ ਬਹੁਤਾ ਸਮਾਂ ਉਸ ਨਾਲ ਨਹੀਂ ਨਿਭਾ ਸਕੇ। ਉਸ ਤੋਂ ਦੂਰ ਹੋਣ ਵਾਲੇ ਦੋਸਤਾਂ ਦੀ ਲਿਸਟ ਬਹੁਤ ਵੱਡੀ ਹੈ। ਕੋਈ ਵੀ ਕਰੀਬੀ ਸਾਲ 6 ਮਹੀਨੇ ਤੋਂ ਜ਼ਿਆਦਾ ਟਿਕ ਨਹੀਂ ਸਕਿਆ। ਪਰਿਵਾਰ ਇਸ ਦਾ ਕਾਰਨ ਪੈਸੇ ਦੀ ਖੇਡ ਨੂੰ ਮੰਨਦਾ ਹੈ, ਪਰ ਮੈਨੂੰ ਇਹ ਲੱਗਦਾ ਕਿ ਵੱਡੇ ਬੰਦੇ ਤੋਂ ਉਸਦੇ ਕਰੀਬੀ ਉਮੀਦਾਂ ਵੱਧ ਰੱਖ ਬੈਠਦੇ ਨੇ। ਜਦੋਂ ਉਹ ਉਮੀਦਾਂ ਪੂਰੀਆਂ ਨਹੀਂ ਕਰ ਸਕਦਾ ਤਾਂ ਗੂੜ੍ਹੇ ਰਿਸ਼ਤੇ ਟੁੱਟ ਜਾਂਦੇ ਨੇ। ਇਹ ਉਸ ਦੀ ਜ਼ਿੰਦਗੀ ਦਾ ਸੱਚ ਹੈ। ਉਸਦੇ ਦੋਸਤ ਨਹੀਂ ਸੀ, ਇੱਥੋਂ ਤੱਕ ਕਿ ਸੋਸ਼ਲ ਮੀਡੀਆ ਸਟਾਰ ਭਾਨਾ ਸਿੱਧੂ ਵੀ ਵੋਟਾਂ ਕਰਕੇ ਉਸ ਤੋਂ ਦੂਰ ਹੋ ਗਿਆ ਸੀ, ਕਿਉਂਕਿ ਉਹ ਕਾਂਗਰਸ ਪਾਰਟੀ ਵਿੱਚ ਜਾਣ ਕਰਕੇ ਨਾਰਾਜ਼ ਸੀ ਤੇ ਸਿੱਧੂ ਚਾਹੁੰਦਾ ਸੀ ਕਿ ਉਹ ਪ੍ਰਚਾਰ ਕਰੇ, ਪਰ ਭਾਨੇ ਨੇ ਕਾਂਗਰਸ ਲਈ ਪ੍ਰਚਾਰ ਕਰਨ ਤੋਂ ਮਨ੍ਹਾ ਕਰ ਦਿੱਤਾ, ਜਿਸ ਕਰਕੇ ਭਾਨਾ ਦੂਰ ਹੋ ਗਿਆ। ਖੈਰ, ਰਜਿੰਦਰ ਚਾਚੇ ਬਾਰੇ ਕਈ ਕਿੱਸੇ ਨੇ ਤੇ ਕਈ ਇਲਜ਼ਾਮ ਵੀ, ਪਰ ਇਹ ਸੱਚ ਹੈ ਕਿ ਜਿੰਨਾ ਸਮਾਂ ਉਹ ਨਾਲ ਰਿਹਾ, ਉਸਦੇ ਤਨ ਮਨ ਸਭ ਸਿੱਧੂ ਦੇ ਨਾਲ ਲਿਖਿਆ ਹੋਇਆ ਸੀ। ਅੱਜ ਵੀ ਲੋਕ ਗੱਲਾਂ ਕਰਦੇ ਆਮ ਹੀ ਕਹਿੰਦੇ ਨੇ ਕਿ ਜੇ ਰਜਿੰਦਰ ਨਾਲ ਹੁੰਦਾ ਸ਼ਾਇਦ ਨਾਲ ਹੀ ਮਰਦਾ, ਪਰ ਉਹ ਨਾਲ ਨਹੀਂ ਸੀ, ਜਿਸ ਦਾ ਪਛਤਾਵਾ ਰਹਿੰਦੀ ਜ਼ਿੰਦਗੀ ਤੱਕ ਰਜਿੰਦਰ ਨੂੰ ਰਹੇਗਾ। ਸਿੱਧੂ ਦੀ ਲਾਸਟ ਰਾਈਡ ਸਮੇਂ ਟਰੈਕਟਰ ਰਜਿੰਦਰ ਹੀ ਚਲਾ ਰਿਹਾ ਸੀ। ਆਪਣੇ ਸ਼ੋਅ ਦੌਰਾਨ ਵੀ ਸਟੇਜ ਉੱਤੇ ਉਸਨੇ ਰਜਿੰਦਰ ਚਾਚੇ ਤੇ ਬਾਪੂ ਨੂੰ ਲੋਕਾਂ ਸਾਹਮਣੇ ਖੂਬ ਸਰਾਹਿਆ ਸੀ। ਉਸਨੇ ਆਪਣੇ ਮੂਸਾ ਟੇਪ ਦੇ ਗੀਤ 'ਚ ਗਾਇਆ, ਨਾਲ ਤੇਰੇ ਕੌਣ ਬੈਠੇ ਹੁੰਦੇ ਰੇਂਜ 'ਚ ਬਾਈ ਬਾਪੂ ਅਤੇ ਚਾਚਾ ਸੋਹਣੀਏ। ਅੱਜ ਜਦੋਂ ਸਿੱਧੂ ਇਸ ਦੁਨੀਆ ਵਿੱਚ ਨਹੀਂ ਤਾਂ ਹਰ ਕਿਸੇ ਦੀ ਕੋਸ਼ਿਸ਼ ਹੈ ਕਿ ਆਪਣੇ ਆਪ ਨੂੰ ਕਿਵੇਂ ਨਾ ਕਿਵੇਂ ਉਸਦਾ ਖਾਸ ਸਾਬਤ ਕੀਤਾ ਜਾਵੇ। ਇਸ ਦੌੜ ਦਾ ਭਾਵੇਂ ਕਦੇ ਫੈਸਲਾ ਨਹੀਂ ਹੋ ਸਕਦਾ, ਕਿਉਂਕਿ ਉਹ ਇਸ ਦੁਨੀਆ ਤੇ ਨਹੀਂ ਹੈ ਜਿਸ ਨੇ ਇਹ ਦੱਸਣਾ ਸੀ ਕਿ ਮੇਰਾ ਕੌਣ ਖਾਸ ਹੈ। ਪਰ ਹਾਂ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਉਸ ਦੇ ਖਾਸ ਲੋਕਾਂ ਵਿੱਚ ਉਸਦੇ ਪਿੰਡ ਦੇ ਅਤੇ ਨਾਲ ਦੇ ਪਿੰਡਾਂ ਦੇ ਮੁੰਡੇ ਸ਼ਾਮਲ ਸੀ, ਜੋ ਹਰ ਸਮੇਂ ਨਾਲ ਸੀ ਤੇ ਨਿਰਸਵਾਰਥ ਨਾਲ ਰਹਿੰਦੇ ਸੀ। ਇਕੱਲੇ ਇਕੱਲੇ ਦਾ ਨਾਮ ਦੱਸਣਾ ਮੁਸ਼ਕਲ ਹੈ, ਪਰ ਹਾਂ, ਆਸੇ-ਪਾਸੇ ਦੇ ਪਿੰਡਾਂ ਦੀਆਂ ਵਾਲੀਬਾਲ ਦੀਆਂ ਟੀਮਾਂ ਦੇ ਖਿਡਾਰੀ ਉਸਦੇ ਖਾਸ ਸੀ। ਇਹਨਾਂ ਤੋਂ ਬਿਨਾਂ ਜੇਕਰ ਪਿੰਡ ਵਾਲੇ ਜਾਂ ਆਸੇ-ਪਾਸੇ ਦੇ ਪਿੰਡਾਂ ਦੇ ਮੁੰਡਿਆਂ ਨੂੰ ਛੱਡ ਦਿੱਤਾ ਜਾਵੇ ਤਾਂ 2017 ਤੋਂ ਉਸਦੀ ਮੌਤ ਤੱਕ ਜੋ ਲੋਕ ਉਸਦੇ ਕਰੀਬ ਆਏ ਤੇ ਕੁਝ ਸਮੇਂ ਬਾਅਦ ਮਤਭੇਦ ਹੋਏ ਤੇ ਆਪਣੇ ਰਸਤੇ ਚਲੇ ਗਏ, ਇਹ ਲੰਮੀ ਸੂਚੀ ਹੈ। ਸਭ ਤੋਂ ਪਹਿਲਾਂ ਨਾਮ ਕੰਵਰ ਗਰੇਵਾਲ ਦਾ ਆਉਂਦਾ, ਜਿਸ ਨੂੰ ਕਦੇ ਸਟੇਜ ਤੋਂ ਇਹ ਤੱਕ ਕਹਿ ਦਿੱਤਾ ਸੀ ਕਿ ਕੰਵਰ ਹੀ ਉਸਦੇ ਮਾਂ-ਪਿਓ ਨੇ। ਉਸ ਤੋਂ ਬਾਅਦ ਪ੍ਰਭਜੋਤ ਉਰਫ ਜੋਤੀ ਪੰਧੇਰ, ਜਿਨ੍ਹਾਂ ਨਾਲ ਸਿੱਧੂ ਸ਼ੁਰੂ ਵਿੱਚ ਸਾਈਨ ਸੀ। ਉਸ ਤੋਂ ਬਾਅਦ ਇੱਕ ਲੰਮੀ ਸੂਚੀ ਹੈ, ਸਭ ਦੇ ਨਾਮ ਮੁਸ਼ਕਲ ਹਨ, ਪਰ ਕੁਝ ਜ਼ਿਆਦਾ ਨੇੜੇ ਰਹੇ ਲੋਕਾਂ ਵਿੱਚ ਹੈਪੀ ਦਾਤਾ ਇੱਕ ਸਮੇਂ ਸਿੱਧੂ ਦੇ ਨੇੜੇ ਰਿਹਾ, ਉਹ ਘਰ ਵੀ ਰਹਿੰਦਾ ਰਿਹਾ, ਬਾਅਦ ਵਿੱਚ ਉਹ ਵੀ ਦੂਰ ਹੋ ਗਿਆ। ਬਿੰਦਾ, ਜਿਸ ਨੂੰ ਸਾਰੇ ਸਰਪੰਚ ਆਖਦੇ ਸੀ, ਉਹ ਵੀ ਸਿੱਧੂ ਦੇ ਨੇੜੇ ਰਿਹਾ। ਉਸਦਾ ਟਰਾਂਸਪੋਰਟ ਦਾ ਕੰਮ ਸੀ, ਹਵੇਲੀ ਲਈ ਸਾਰੇ ਤਰ੍ਹਾਂ ਦਾ ਮਟੀਰੀਅਲ ਉਸ ਦੀਆਂ ਗੱਡੀਆਂ 'ਤੇ ਢੋਇਆ ਗਿਆ। ਉਹ ਆਪਣੇ ਅਸਲੇ ਵੀ ਨਾਲ ਕੈਰੀ ਕਰ ਤੁਰਦਾ ਸੀ। ਬਾਅਦ ਵਿੱਚ ਉਸ ਨਾਲ ਵੀ ਮਤਭੇਦ ਹੋ ਗਏ ਤੇ ਉਹ ਵੀ ਦੂਰ ਹੋ ਗਿਆ। ਸਿੱਧੂ ਦੀ ਮੌਤ ਤੋਂ ਬਾਅਦ ਉਸ ਨੂੰ ਵੀ ਇਨਵੈਸਟੀਗੇਟ ਕੀਤਾ ਗਿਆ। ਇੱਕ ਦੌਧਰ ਡੇਰੇ ਦੇ ਮੁਖੀ ਦੇ ਭਰਾ ਕਵਚ ਨਾਲ ਵੀ ਸਿੱਧੂ ਦੇ ਬਹੁਤ ਗੂੜ੍ਹੇ ਸੰਬੰਧ ਸੀ। ਦੌਧਰ ਡੇਰੇ ਵਾਲੇ ਸਾਰੇ ਭਰਾ ਸਿੱਧੂ ਦੇ ਨੇੜੇ ਸੀ। ਵੀਲ ਚੇਅਰ ਵਾਲਾ ਮੁੰਡਾ ਬੰਦਾ ਥਿੰਦ ਕਵਚ ਦਾ ਹੀ ਰਿਸ਼ਤੇਦਾਰ ਹੈ। ਲਾਲ ਰੰਗ ਦੀ ਮਸਟੈਂਗ ਵੀ ਉਹਨਾਂ ਦੀ ਸੀ, ਜੋ ਅਕਸਰ ਮੂਸੇ ਹੀ ਰਹਿੰਦੀ ਸੀ। ਜਦੋਂ ਸਿੱਧੂ ਕੋਲ ਕੋਈ ਸਿਕਿਉਰਿਟੀ ਨਹੀਂ ਸੀ ਹੁੰਦੀ, ਉਹ ਦੌਧਰ ਡੇਰੇ ਦੀ ਸਿਕਿਉਰਿਟੀ ਵੀ ਸਿੱਧੂ ਦੇ ਨਾਲ ਚੱਲਦੀ ਰਹੀ, ਪਰ ਬਾਅਦ ਵਿੱਚ ਉਹਨਾਂ ਨਾਲ ਵੀ ਮਤਭੇਦ ਹੋ ਗਏ ਤੇ ਉਹ ਵੀ ਦੂਰ ਚਲੇ ਗਏ। ਸੰਗਰੂਰ ਤੋਂ ਅਤਰ ਵੀ ਉਸਦੇ ਨੇੜੇ ਦੇ ਲੋਕਾਂ 'ਚ ਇੱਕ ਰਿਹਾ। ਗਿੱਲ ਰੌਂਤਾ, ਬਾਬਾ ਸੰਧੂ, ਅਬਰੀਤ ਸ਼ੇਰੋਂ ਤੇ ਉਸਦੇ ਨੇੜੇ ਦੇ ਲੋਕਾਂ ਵਿੱਚ ਇੱਕ ਰਿਹਾ। ਅਮਨ ਜੂਰੀਆ ਤੇ ਪਿੰਡ ਦੀ ਗੱਲ ਕਰੀਏ ਤਾਂ ਗਵਾਂਢ ਵਿੱਚੋਂ ਛੋਟੀ ਉਮਰ ਦਾ ਮੁੰਡਾ ਜੋਤੀ, ਉਹ ਦੋ ਮੁੰਡੇ ਜੋ ਆਖਰੀ ਸਮੇਂ ਨਾਲ ਸੀ, ਗੁਰਿੰਦਰ ਗਿੰਦੀ ਅਤੇ ਪਿੰਕਾ, ਸਤਨਾਮ ਮੂਸਾ, ਤਰਸੇਮ ਮੂਸਾ, ਮਾਸਾ ਮਾਸਟਰ, ਕੁਲਵਿੰਦਰ ਮੂਸਾ ਉਸਦੇ ਪਿਆਰੇ ਲੋਕਾਂ ਵਿੱਚੋਂ ਸੀ। ਉਹ ਦੋ ਮੁੰਡੇ ਜੋ ਆਖਰੀ ਸਮੇਂ ਨਾਲ ਸੀ, ਉਹਨਾਂ ਉੱਪਰ ਸਿੱਧੂ ਦੇ ਤੁਰ ਜਾਣ ਤੋਂ ਬਾਅਦ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ, ਜੋ ਸਰਾਸਰ ਝੂਠ ਨੇ। ਉਹਨਾਂ ਦਾ ਵੀ ਕਾਫੀ ਨੁਕਸਾਨ ਹੋ ਗਿਆ ਸੀ, ਕਈ ਗੋਲੀਆਂ ਉਹਨਾਂ ਦੇ ਲੱਗੀਆਂ, ਪਰ ਕਿਵੇਂ ਨਾ ਕਿਵੇਂ ਉਹ ਬਚ ਗਏ। ਉਹ ਦੋਵੇਂ ਆਰਥਿਕ ਪੱਖ ਤੋਂ ਠੀਕ ਠਾਕ ਹੀ ਨੇ। ਉਹਨਾਂ ਬਾਰੇ ਕਿਸੇ ਨੇ ਵੀ ਨਹੀਂ ਸੋਚਿਆ। ਉਹਨਾਂ ਦੀ ਮਦਦ ਕੀਤੀ ਜਾ ਸਕਦੀ ਸੀ। ਉਹ ਦੋਵੇਂ ਪੜ੍ਹੇ ਲਿਖੇ ਮੁੰਡੇ ਸੀ, ਪਰ ਉਹਨਾਂ ਲਈ ਨਾ ਕਿਸੇ ਨੇ ਸਰਕਾਰੀ ਨੌਕਰੀ ਮੰਗੀ ਤੇ ਨਾ ਹੀ ਕਿਸੇ ਨੇ ਸਰਕਾਰੀ ਨੌਕਰੀ ਦਿੱਤੀ। ਉਹ ਆਪਣਾ ਸਰੀਰਕ ਨੁਕਸਾਨ ਕਰਵਾ ਘਰੇ ਬੈਠੇ ਨੇ।
ਇੰਡਸਟਰੀ ਵਿੱਚ ਉਸਦੇ ਰਿਸ਼ਤਿਆਂ 'ਤੇ ਕੋਈ ਸਵਾਲ ਹੀ ਨਹੀਂ, ਲਗਭਗ ਸਾਰੀ ਹੀ ਇੰਡਸਟਰੀ ਨਾਲ ਉਸਦੀ ਮੱਤ ਨਹੀਂ ਸੀ ਮਿਲਦੀ। ਬੱਬੂ ਮਾਨ ਤੋਂ ਸਿੱਪੀ ਗਿੱਲ ਤੱਕ ਤੇ ਸਿੱਪੀ ਤੋਂ ਮਨਕੀਰਤ ਔਲਖ ਤੱਕ ਉਸਦੇ ਵਿਵਾਦ ਰਹੇ, ਪਰ ਉਹ ਕਈ ਲੋਕਾਂ ਦੇ ਬਹੁਤ ਕਰੀਬ ਵੀ ਰਿਹਾ, ਜਿਨ੍ਹਾਂ ਵਿੱਚ ਮਾਨਸਾ ਦੇ ਸਿੰਗਰ ਕੋਰ ਵਾਲਾ ਮਾਨ ਉਸਦਾ ਪਿਆਰਾ ਮਿੱਤਰ ਸੀ ਤੇ ਆਰਨੇਤ ਉਸਦਾ ਕਰੀਬੀ ਸੀ, ਪਰ ਬਾਅਦ ਵਿੱਚ ਉਹ ਵੀ ਦੂਰ ਹੋ ਗਿਆ। ਅੰਮ੍ਰਿਤ ਮਾਨ ਨਾਲ ਉਸਦੀ ਗੂੜ੍ਹੀ ਸਾਂਝ ਰਹੀ। ਬੇਸ਼ੱਕ ਅੰਮ੍ਰਿਤ ਮਾਨ ਵੀ ਵੋਟਾਂ ਸਮੇਂ ਉਸਦਾ ਸਾਥ ਨਹੀਂ ਦੇ ਸਕਿਆ। ਅਫਸਾਨਾ ਖਾਨ ਤੇ ਰੁਪਿੰਦਰ ਹਾਂਡਾ ਨਾਲ ਉਸਦੇ ਕਰੀਬੀ ਰਿਸ਼ਤੇ ਸੀ। ਬੱਬੂ ਮਾਨ ਨਾਲ ਵਿਵਾਦ ਦਾ ਇੱਕ ਵੱਡਾ ਕਾਰਨ ਰੁਪਿੰਦਰ ਹਾਂਡਾ ਦੀ ਖੁੱਲ੍ਹ ਕੇ ਸਪੋਰਟ 'ਚ ਆਉਣਾ ਵੀ ਮੰਨਿਆ ਜਾਂਦਾ, ਕਿਉਂਕਿ ਸੋਸ਼ਲ ਮੀਡੀਆ ਉੱਪਰ ਬੱਬੂ ਮਾਨ ਦੇ ਫੈਨਸ ਵੱਲੋਂ ਰੁਪਿੰਦਰ ਹਾਂਡਾ ਨਾਲ ਦੁਰਵਿਵਹਾਰ ਤੇ ਸਿੱਧੂ ਰੁਪਿੰਦਰ ਹਾਂਡਾ ਦੇ ਸਿੱਧਾ ਹੱਕ ਵਿੱਚ ਖੜ੍ਹਾ ਸੀ। ਅਫਸਾਨਾ ਖਾਨ ਨਾਲ ਉਸਦਾ ਰਿਸ਼ਤਾ ਭੈਣ ਭਰਾ ਵਾਲਾ ਰਿਹਾ, ਪਰ ਸਿੱਧੂ ਦੇ ਜਾਣ ਬਾਅਦ ਉਸਦੇ ਰਿਸ਼ਤੇ ਬਹੁਤੇ ਚੰਗੇ ਨਹੀਂ ਰਹੇ। ਇੰਡਸਟਰੀ ਦੇ ਪੁਰਾਣੇ ਸਿੰਗਰ ਗੁਰਦਾਸ ਮਾਨ ਨਾਲ ਉਸਦਾ ਪਿਆਰ ਅੰਤਾਂ ਦਾ ਸੀ। ਮੇਰੇ ਯਾਦ ਹੈ, ਜਿਸ ਦਿਨ 295 ਗੀਤ ਛੱਡਿਆ ਤਾਂ ਗੁਰਦਾਸ ਮਾਨ ਸਾਹਿਬ ਦੇ ਪੁੱਤਰ ਗੁਰਿਕ ਮਾਨ ਦਾ ਫੋਨ ਆਇਆ। ਗੁਰਦਾਸ ਮਾਨ ਗੀਤ ਦੀਆਂ ਸਿਫਤਾਂ ਕਰਦਾ ਨਹੀਂ ਸੀ ਥੱਕ ਰਿਹਾ, ਕਿਉਂਕਿ ਉਸ ਤੋਂ ਪਹਿਲਾਂ ਗੁਰਦਾਸ ਮਾਨ ਸਾਹਿਬ ਦਾ ਵਿਵਾਦ ਹੋ ਕੇ ਹਟਿਆ ਸੀ, ਜਿਸ ਵਿੱਚ ਮਾਨ ਸਾਹਿਬ ਨੇ ਵਿਰੋਧ ਕਰਨ ਵਾਲਿਆਂ ਲਈ ਅਭੱਦਰ ਸ਼ਬਦ ਵਰਤੇ ਸੀ, ਜਿਸ ਕਰਕੇ ਵਿਵਾਦ ਬਹੁਤ ਵੱਧ ਗਿਆ ਸੀ। ਉਸ ਸਮੇਂ ਸ਼ੁਭਦੀਪ ਨੇ ਗੁਰਦਾਸ ਮਾਨ ਨੂੰ ਕਿਹਾ ਸੀ, ਬਾਬਾ ਜੀ ਕਿਸੇ ਸਾਹਮਣੇ ਝੁਕਣਾ ਨਹੀਂ, ਇਹ ਗੀਤ ਸਭ ਉਸ ਬੰਦਿਆਂ ਦੇ ਮੂੰਹ ਬੰਦ ਕਰੇਗਾ ਜੋ ਤੁਹਾਡੇ ਬਾਰੇ ਮਾੜਾ ਬੋਲਦੇ ਨੇ। ਜਦੋਂ ਕੰਵਰ ਤੇ ਜੋਤੀ ਤੋਂ ਖਹਿੜਾ ਛੁਡਵਾ ਰਿਹਾ ਸੀ ਤਾਂ ਇੱਕ ਇਨਸਾਨ ਉਸਦੇ ਨਾਲ ਨੇੜਤਾ ਵਧਾ ਰਿਹਾ ਸੀ, ਜਿਸ ਦਾ ਨਾਮ ਮਨਦੀਪ ਧਾਲੀਵਾਲ ਸੀ। ਮਨਦੀਪ ਧਾਲੀਵਾਲ ਨੂੰ ਸਿੱਧੂ ਦੇ ਨੇੜੇ ਦੇ ਲੋਕ ਭਾਊ ਆਖਦੇ ਨੇ। ਉਹ ਕਦੇ ਕਦਾਈ ਮੂਸੇ ਗੇੜਾ ਮਾਰਦਾ ਸੀ। ਮਨਦੀਪ ਪਹਿਲਾਂ ਆਸਟ੍ਰੇਲੀਆ ਤੇ ਬਾਅਦ ਵਿੱਚ ਦੁਬਈ ਰਹਿੰਦਾ ਸੀ। ਸਿੱਧੂ ਦੇ ਕਰੀਬ ਰਹੇ ਲੋਕਾਂ ਵਿੱਚੋਂ ਇਹ ਵੀ ਇੱਕ ਨਾਮ ਸੀ, ਜਿਸ ਦੇ ਨਾਮ ਨਾਲ ਬਹੁਤ ਸਾਰੇ ਵਿਵਾਦ ਜੁੜਦੇ ਨੇ। ਸਿੱਧੂ ਦੀ ਮੌਤ ਤੋਂ ਬਾਅਦ ਗੈਂਗਸਟਰ ਗੋਲਡੀ ਬਰਾੜ ਨੇ ਆਪਣੀ ਇੰਟਰਵਿਊ ਵਿੱਚ ਮਨਦੀਪ ਧਾਲੀਵਾਲ ਦਾ ਕਈ ਵਾਰ ਜ਼ਿਕਰ ਕੀਤਾ ਕਿ ਸਿੱਧੂ ਦੇ ਰਿਸ਼ਤੇ ਮਨਦੀਪ ਧਾਲੀਵਾਲ ਨਾਲ ਸੀ। ਇਹ ਸਹੀ ਹੈ, ਪਰ ਮਨਦੀਪ ਧਾਲੀਵਾਲ ਸਿੱਧੂ ਦੀ ਮੌਤ ਤੋਂ ਕੁਝ ਸਮਾਂ ਪਹਿਲਾਂ ਹੀ ਜੇਲ੍ਹ ਵਿੱਚੋਂ ਬਾਹਰ ਆਇਆ ਸੀ। ਉਹ ਬਹੁਤਾ ਸਮਾਂ ਜੇਲ੍ਹ 'ਚ ਰਿਹਾ। ਮਨਦੀਪ ਧਾਲੀਵਾਲ ਵੀ ਪਹਿਲਾਂ ਪੰਜਾਬ ਯੂਨੀਵਰਸਿਟੀ ਸਟੂਡੈਂਟ ਰਾਜਨੀਤੀ ਦਾ ਸਰਗਰਮ ਚਿਹਰਾ ਸੀ। ਮਨਦੀਪ ਧਾਲੀਵਾਲ ਵੀ ਸੰਗੀਤਕ ਇੰਡਸਟਰੀ ਦੇ ਨਾਲ ਜੁੜਿਆ ਰਿਹਾ। ਬੇਸ਼ੱਕ ਕਈ ਤਰ੍ਹਾਂ ਦੇ ਵਿਵਾਦ ਵੀ ਉਸ ਦੇ ਨਾਲ ਜੁੜੇ ਰਹੇ, ਪਰ ਉਹਨਾਂ ਵਿਵਾਦਾਂ ਦੇ ਆਧਾਰ 'ਤੇ ਸਿੱਧੂ ਬਾਰੇ ਰਾਏ ਘੜ ਲੈਣੀ ਗਲਤ ਹੈ। ਮਨਦੀਪ ਆਪਣਾ ਇੱਕ YouTube channel ਠੱਗ ਲਾਈਫ ਵੀ ਚਲਾਉਂਦਾ ਹੈ, ਜਿਸ ਨੂੰ ਬਾਅਦ ਵਿੱਚ ਸਰਕਾਰ ਨੇ ਬੰਦ ਵੀ ਕਰ ਦਿੱਤਾ। ਸਿੱਧੂ ਨੇ ਮਨਦੀਪ ਦੇ ਚੈਨਲ ਲਈ ਆਪਣਾ ਇੱਕ ਗੀਤ ਵੀ ਦਿੱਤਾ। ਇਸ ਦਾ ਕਾਰਨ ਬਸ ਇਹੋ ਸੀ ਕਿ ਜਦੋਂ ਜੋਤੀ ਕੰਵਰ ਸਿੱਧੂ ਤੇ ਟੱਬਰ ਨੂੰ ਤੰਗ ਕਰ ਰਹੇ ਸੀ ਤਾਂ ਉਸਨੇ ਉਹਨਾਂ ਨੂੰ ਚੁੱਪ ਕਰਵਾਇਆ ਸੀ। ਜਦੋਂ ਸਿੱਧੂ ਦੇ ਚੈਨਲ 'ਤੇ ਸਟ੍ਰਾਈਕ ਮਾਰੀਆਂ ਜਾ ਰਹੀਆਂ ਸੀ, ਉਦੋਂ ਵੀ ਉਹਨਾਂ ਦੇ ਮੂੰਹ ਬੰਦ ਕਰਵਾਏ ਸੀ। ਪਾਪੀ ਗੀਤ ਵਿੱਚ ਸਿੱਧੂ ਨੇ ਰੰਗਰੇਜ਼ ਨਾਮ ਦੇ ਆਰਟਿਸਟ ਨਾਲ ਪਾਪੀ ਗੀਤ ਗਾਇਆ, ਜੋ ਸਿੱਧੂ ਦੇ ਹੁਣ ਤੱਕ ਦੇ ਸਭ ਤੋਂ ਵੱਧ ਹਿੱਟ ਗੀਤਾਂ ਵਿੱਚ ਸ਼ਾਮਲ ਸੀ। ਮਨਦੀਪ ਬਾਰੇ ਮੀਡੀਆ 'ਚ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਰਹੀਆਂ ਤੇ ਲੋਕ ਉਸ ਉੱਪਰ ਗੱਲ ਕਰਨੇ ਤੋਂ ਬਚਦੇ ਵੀ ਆਏ ਨੇ, ਪਰ ਮਨਦੀਪ ਉਹ ਇਨਸਾਨ ਸੀ ਜਿਸ ਨੇ ਉਸਦੀ ਉਸ ਸਮੇਂ ਮਦਦ ਕੀਤੀ ਸੀ ਜਦੋਂ ਉਸਦੇ ਪਰਿਵਾਰ ਨੂੰ ਲੋਕ ਤੰਗ ਕਰ ਰਹੇ ਸੀ, ਜਦੋਂ ਪ੍ਰਸ਼ਾਸਨ ਉਸਦੀ ਬਾਂਹ ਨਹੀਂ ਸੀ ਫੜ ਰਿਹਾ, ਜਦੋਂ ਲੋਕ ਉਸਦੀ ਕਿਰਤ ਲੁੱਟਣਾ ਚਾਹੁੰਦੇ ਸੀ। ਸਭ ਤੋਂ ਪਹਿਲਾਂ ਮਨਦੀਪ ਧਾਲੀਵਾਲ ਤੇ ਸਿੱਧੂ ਦੇ ਸਬੰਧਾਂ ਤੇ ਗੋਲਡੀ ਬਰਾੜ ਨੇ ਆਪਣੀ ਇੰਟਰਵਿਊ ਵਿੱਚ ਸਵਾਲ ਖੜ੍ਹੇ ਕੀਤੇ। ਰਤੇਸ਼ ਲੱਖੀ ਨੇ ਵੀ ਆਪਣੇ ਪ੍ਰੋਗਰਾਮ ਅਨਪਲੱਗਡ 'ਚ ਮਨਦੀਪ ਦੇ ਬਾਰੇ ਗੱਲਬਾਤ ਕੀਤੀ। ਜਦੋਂ ਸਰਦਾਰ ਬਲਕੌਰ ਸਿੰਘ PGI ਦਾਖਲ ਸਨ, ਉਸ ਸਮੇਂ ਵੀ ਮਨਦੀਪ ਧਾਲੀਵਾਲ ਦੀ ਮੌਜੂਦਗੀ ਕਰਕੇ ਕਈ ਸਵਾਲ ਖੜ੍ਹੇ ਹੋਏ, ਪਰ ਆਖਰੀ ਸਮੇਂ ਵਿੱਚ ਮਨਦੀਪ ਧਾਲੀਵਾਲ ਤੋਂ ਵੀ ਸਿੱਧੂ ਦੂਰ ਹੀ ਸੀ। ਇਹ ਗੱਲ ਸੱਚ ਹੈ ਕਿ ਮਨਦੀਪ ਧਾਲੀਵਾਲ ਉਰਫ ਭਾਊ ਸਿੱਧੂ ਦੇ ਕਰੀਬੀਆਂ ਵਿੱਚੋਂ ਇੱਕ ਰਿਹਾ।
ਕੁਝ ਲੋਕ ਜੋ ਹਿੱਕਡਾ ਸਿੱਧੂ ਦੇ ਪਿੱਛੇ ਖੜ੍ਹੇ, ਉਹਨਾਂ ਉੱਪਰ ਗੈਂਗਸਟਰ ਹੋਣ ਦਾ ਇਲਜ਼ਾਮ ਲੱਗਾ ਏ। ਗੈਂਗਸਟਰ ਸ਼ਬਦ ਦੇ ਅਰਥ ਸ਼ਾਇਦ ਜ਼ਿਆਦਾ ਵੱਡੇ ਨੇ। ਹਰ ਛੋਟੇ-ਮੋਟੇ ਅਪਰਾਧੀ ਨੂੰ ਗੈਂਗਸਟਰ ਕਹਿ ਦੇਣਾ ਵੀ ਅਪਰਾਧ ਹੀ ਹੈ। ਅਜਿਹਾ ਕਰਨ ਨਾਲ ਭਟਕ ਚੁੱਕੇ ਜਵਾਕਾਂ ਲਈ ਰਾਹ ਬੰਦ ਹੋ ਜਾਂਦੇ ਨੇ। ਸਿੱਧੂ ਦੇ ਕਤਲ ਕੇਸ ਵਿੱਚ ਕਰੀਬ 100 ਮੁੰਡਾ ਤਹਿਕੀਕਾਤ ਲਈ ਬੁਲਾਇਆ ਗਿਆ। ਇਹ ਕੇਸ ਇੰਨਾ ਵੱਡਾ ਕੇਸ ਸੀ ਕਿ ਲੋਕਾਂ ਦਾ ਡਰ ਵੇਖਦੇ ਹੀ ਬਣਦਾ ਸੀ। ਜ਼ਿੰਦਗੀ ਵਿੱਚ ਬਹੁਤ ਸਾਰੇ ਘਾਟੇ ਖਾਣ ਤੋਂ ਬਾਅਦ ਜ਼ਿੰਦਗੀ ਲੀਹ 'ਤੇ ਆਉਣ ਲੱਗੀ ਸੀ। ਕੰਵਰ ਹੋਣਾਂ ਤੋਂ ਖਹਿੜਾ ਛਡਵਾਉਣ ਤੋਂ ਬਾਅਦ ਉਸਨੇ ਆਪਣੇ YouTube channel 'ਤੇ ਹੀ ਸਾਰੇ ਗਾਣੇ ਪਾਉਣੇ ਸ਼ੁਰੂ ਕਰ ਦਿੱਤੇ ਤੇ ਵੇਖਦੇ ਹੀ ਵੇਖਦੇ ਉਸਦਾ ਚੈਨਲ ਸਭ ਤੋਂ ਵੱਡਾ ਹੋ ਗਿਆ। ਜਦੋਂ ਉਹ ਆਪਣੇ ਚੈਨਲ ਤੋਂ ਗੀਤ ਛੱਡਦਾ ਤਾਂ ਉਸਦੀ ਰੀਚ ਮਿਲੀਅਨਾਂ 'ਚ ਹੁੰਦੀ। ਭਾਵੇਂ ਉਸਦੀ ਕੋਈ ਟੀਮ ਨਹੀਂ ਸੀ, ਪਰ ਸਿੱਧੂ ਦਾ ਚੈਨਲ ਗੋਲਡ ਮੀਡੀਆ ਵਾਲੇ ਮੁੰਡੇ ਵੇਖਦੇ ਸੀ। ਦੂਜਾ ਮੁੰਡਾ ਅਰਸ਼ ਸੀ, ਇਹ ਮੋਹਾਲੀ ਸਾਈਡ ਤੋਂ ਹੀ ਸੀ ਤੇ ਉਹ ਅਕਸਰ ਗੇੜਾ ਮਾਰਦੇ ਸੀ। ਉਹਨਾਂ ਨੇ ਸਿੱਧੂ ਨੂੰ ਉਸਦੇ ਚੈਨਲ 'ਤੇ ਪਈਆਂ ਸਟ੍ਰਾਈਕਾਂ ਤੋਂ ਬਚਾਇਆ ਸੀ। ਸਿੱਧੂ ਨਾਲ ਅਰਸ਼ ਹੋਣਾਂ ਦਾ ਕਾਫੀ ਨੇੜਤਾ ਰਹੀ। ਉਹ IT expert son. Sidhu the social media 'ਤੇ ਚੈਨਲ ਉਹੀ ਵੇਖਦੇ ਸੀ। ਅੱਜ ਸਿੱਧੂ ਭਾਰਤ ਦਾ ਸਭ ਤੋਂ ਵੱਡਾ YouTube ਕਲਾਕਾਰ ਹੈ ਤਾਂ ਉਸ ਦੇ ਪਿੱਛੇ ਗੋਲਡ ਮੀਡੀਆ ਦਾ ਵੱਡਾ ਹੱਥ ਹੈ। ਬੇਸ਼ੱਕ ਕਲਾ ਸਿੱਧੂ ਦੀ ਹੈ, ਪਰ ਮੈਂ ਜਿਸ ਗੱਲ 'ਤੇ ਹਮੇਸ਼ਾ ਧਿਆਨ ਦੇਣ ਲਈ ਕਿਹਾ, ਉਹ ਟੀਮ ਵਰਕ ਗੋਲਡ ਮੀਡੀਆ ਨੇ ਉਹੀ ਕੀਤਾ, ਜਿਸ ਦਾ ਅਸਰ ਵੀ ਵੇਖਣ ਨੂੰ ਮਿਲਿਆ। ਉਹ ਅਕਸਰ ਮੂਸੇ ਗੇੜਾ ਮਾਰਦੇ ਸੀ ਤੇ ਉਹਨਾਂ ਨਾਲ ਇੱਕ ਮੁੰਡਾ ਆਇਆ ਕਰਦਾ ਸੀ ਜਿਸ ਦਾ ਨਾਮ ਸ਼ਗਨਪ੍ਰੀਤ ਸੀ। ਹਾਂ, ਉਹੀ ਸ਼ਗਨਪ੍ਰੀਤ ਜੋ ਵਿੱਕੀ ਮਿੱਡੂਖੇੜਾ ਕਤਲਕਾਂਡ ਵਿੱਚ ਮੁੱਖ ਦੋਸ਼ੀ ਦੇ ਤੌਰ 'ਤੇ ਨਾਮਜ਼ਦ ਹੈ ਤੇ ਅੱਜ ਕੱਲ੍ਹ ਆਸਟ੍ਰੇਲੀਆ ਰਹਿੰਦਾ ਹੈ। ਉਹ ਕਈ ਮਹੀਨੇ ਅਰਸ਼ ਹੋਣਾਂ ਦੇ ਨਾਲ ਆਉਂਦਾ ਰਿਹਾ ਤੇ ਹੌਲੀ-ਹੌਲੀ ਸਿੱਧੂ ਨਾਲ ਉਸਦੀ ਨੇੜਤਾ ਵਧਣ ਲੱਗੀ। ਫਿਰ ਉਹ ਇਕੱਲਾ ਵੀ ਆਉਣ ਲੱਗਾ ਤੇ ਸਿੱਧੂ ਦੇ ਬਹੁਤ ਸਾਰੇ ਸ਼ੋਅ ਉਸ ਦੁਆਰਾ ਵੀ ਬੁੱਕ ਕੀਤੇ ਗਏ। ਇੱਕ ਜਾਣਕਾਰੀ ਅਨੁਸਾਰ ਉਹ ਖੰਨੇ ਲਾਗੇ ਚੜੀ ਪਿੰਡ ਤੋਂ ਸੀ। ਜਿਵੇਂ-ਜਿਵੇਂ ਸਮਾਂ ਲੰਘਦਾ ਗਿਆ, ਨੇੜਤਾ ਵੱਧਦੀ ਰਹੀ। ਸ਼ਗਨ ਅਤੇ ਮਨਦੀਪ ਧਾਲੀਵਾਲ ਮਹੀਨੇ 'ਚ ਕਈ-ਕਈ ਗੇੜੇ ਮਾਰ ਜਾਂਦੇ। ਲੋਕ ਉਸਦੇ ਨੇੜੇ ਲੱਗਣਾ ਚਾਹੁੰਦੇ ਸੀ, ਇਹ ਸੱਚ ਹੈ, ਪਰ ਕੁਝ ਸਮੇਂ ਬਾਅਦ ਜਦੋਂ ਚਾਅ ਪੂਰਾ ਹੋ ਜਾਂਦਾ, ਆਪੇ ਚਲੇ ਜਾਂਦੇ। ਉਸਦੀ ਮੌਤ ਤੋਂ ਬਾਅਦ ਵੀ ਕਈ ਲੋਕਾਂ ਨੇ ਆਪਣੇ ਆਪ ਨੂੰ ਸਿੱਧੂ ਮੂਸੇਵਾਲੇ ਦਾ ਸਭ ਤੋਂ ਖਾਸ ਬਣਾ ਪੇਸ਼ ਕੀਤਾ, ਪਰ ਉਹ ਜੋ ਦੱਸ ਸਕਦਾ ਸੀ ਕਿ ਕੌਣ ਖਾਸ ਹੈ, ਉਹ ਆਪ ਹੋਰ ਦੁਨੀਆ ਵਿੱਚ ਸੀ। ਖੈਰ, ਉਸਦੇ ਰਿਸ਼ਤਿਆਂ ਬਾਰੇ ਬਹੁਤਾ ਕੁਝ ਤਾਂ ਮੀਡੀਆ ਵਿੱਚ ਆ ਗਿਆ, ਪਰ ਉਹ ਪੂਰਾ ਸੱਚ ਨਹੀਂ। ਰਤੀਸ਼ ਲੱਖੀ ਦੀ ਖੋਜ ਕੋਲ ਤਾਂ ਜਾਂਦੀ ਹੈ, ਪਰ ਉਹ ਪੂਰਾ ਸੱਚ ਨਹੀਂ। ਇਸ ਲਈ ਅੱਜ ਵੀ ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਉਸਦੀ ਮੌਤ ਦੇ ਅਸਲ ਕਾਰਨ ਕੀ ਸੀ, ਕੀ ਸੱਚਮੁੱਚ ਉਸਦੇ ਰਿਸ਼ਤੇ ਗੈਂਗਸਟਰਾਂ ਨਾਲ ਸੀ। ਜਦੋਂ ਅਸੀਂ ਸਮਾਜ ਵਿੱਚ ਵਿਚਰਦੇ ਹਾਂ, ਖਾਸ ਕਰਕੇ ਜਦੋਂ ਤੁਸੀਂ ਮਸ਼ਹੂਰ ਹਸਤੀ ਹੁੰਦੇ ਹੋ, ਤਾਂ ਸਮਾਜ ਦੇ ਕਈ ਐਸੇ ਲੋਕਾਂ ਨਾਲ ਰਿਸ਼ਤੇ ਰੱਖਣੇ ਮਜਬੂਰੀ ਬਣ ਜਾਂਦੇ ਨੇ ਜੋ ਤੁਹਾਡੇ ਲਈ ਸਮਾਂ ਆਉਣ 'ਤੇ ਜਾਨ ਤੱਕ ਦੇਣ ਨੂੰ ਤਿਆਰ ਹੋਣ, ਤੇ ਉਹਨਾਂ ਨੂੰ ਸਮਾਜ ਤੇ ਸਰਕਾਰ ਕਿਸੇ ਹੋਰ ਸਾਈਡ ਨਾਲ ਵੀ ਵੇਖ ਰਹੀ ਹੁੰਦੀ ਆ। ਇਹੋ ਕੁਝ ਸਿੱਧੂ ਨਾਲ ਵੀ ਵਾਪਰਿਆ। ਉਸਦੇ ਰਿਸ਼ਤੇ ਗੈਂਗਸਟਰਾਂ ਨਾਲ ਦੱਸੇ ਜਾਂਦੇ ਨੇ। ਕਈ ਰਾਜਨੀਤਿਕ ਲੀਡਰ ਤਾਂ ਉਸ ਨੂੰ ਗੈਂਗਸਟਰ ਕਹਿ ਕੇ ਹੀ ਸੱਦਣ ਲੱਗੇ ਨੇ। ਇਹ ਵੀ ਇੱਕ ਪੱਖ ਹੈ ਕਿ ਸਿੱਧੂ ਨੂੰ ਗੈਂਗਸਟਰ ਦੱਸਣ ਵਾਲੇ ਪੰਜਾਬ ਦੇ ਉਹਨਾਂ ਹੀ ਵੱਡੇ ਲੀਡਰਾਂ ਨੇ ਗੈਂਗਸਟਰ ਕਲਚਰ ਪੰਜਾਬ ਵਿੱਚ ਲੈ ਆਂਦਾ। ਡਿੰਪੀ ਚੰਦ ਭਾਨ ਤੋਂ ਲੈ ਲਾਰੈਂਸ ਤੱਕ ਸਭ ਉਹਨਾਂ ਦੀ ਹੀ ਦੇਣ ਹੈ। ਇੱਥੇ ਕਹਿਣਾ ਔਖਾ ਹੈ ਕਿ ਗੈਂਗਸਟਰ ਕਿਵੇਂ ਦੇ ਲੋਕ ਹੁੰਦੇ ਨੇ, ਕਿਉਂਕਿ ਜੋ ਜੋ ਲੋਕਾਂ ਨਾਲ ਅਸੀਂ ਸਿੱਧੂ ਨੂੰ ਵਿਚਰਦੇ ਵੇਖਿਆ, ਉਹਨਾਂ ਦੇ ਰਹਿਣ ਸਹਿਣ ਤੋਂ ਕਦੇ ਇਹ ਜਾਪਿਆ ਹੀ ਨਹੀਂ ਕਿ ਉਹ ਗੈਂਗਸਟਰ ਨੇ। ਪਰ ਹਾਂ, ਅੰਤਮ ਸੱਚ ਕੁਝ ਵੀ ਨਹੀਂ ਹੁੰਦਾ। ਕਿਸੇ ਦੀ ਭੇਸ਼ ਭੂਸ਼ਾ ਤੋਂ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਕੌਣ ਤੁਹਾਡੇ ਇਰਦ ਗਿਰਦ ਹੈ ਤੇ ਕਿਵੇਂ ਦਾ ਇਨਸਾਨ ਹੈ। ਜਿਵੇਂ ਕਿ ਆਖਰੀ ਸਮੇਂ ਘਰ ਦੇ ਹੀ ਪਾਰਕ 'ਚੋਂ ਘਾਹ ਕੱਢਦਾ ਸੰਦੀਪ ਕੇਕੜਾ ਸਿੱਧੂ ਦੀ ਮੌਤ ਦਾ ਕਾਰਨ ਬਣਿਆ। ਤਾਂ ਇਹ ਸੀਗਾ ਕਾਂਡ 13ਵਾਂ। ਅਗਲੀ ਵੀਡੀਓ ਵਿੱਚ ਆਪਾਂ ਅਗਲੇ ਕਾਂਡ ਬਾਰੇ ਗੱਲ ਕਰਾਂਗੇ। ਧੰਨਵਾਦ ਜੀ।